ਸਾਧ ਸੰਗਤ ਜੀ, ਜੇ ਆਪ ਜੀ ਸਾਧ ਸੰਗਤ ਜੀ ਗੁਰੂ ਪਾਤਸ਼ਾਹ ਜੀ ਨੂੰ ਪਿਆਰ ਕਰਦੇ ਆ, ਸਾਧ ਸੰਗਤ ਜੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਧ ਸੰਗਤ ਜੀ ਆਪ ਜੀ ਪਿਆਰ ਕਰਦੇ ਹੋ, ਤੇ ਗੁਰੂ ਦੇ ਪਿਆਰਿਓ ਤੁਹਾਡੀਆਂ ਧੂੜਾਂ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਵੀ ਮੰਗਦੇ ਨੇ, ਲੋਚਦੇ ਨੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰਾ ਨਾਮ ਜਪਾਵੈ। ਜਿਹੜੇ ਪ੍ਰਮਾਤਮਾ ਦਾ ਨਾਮ ਲੈਂਦੇ ਆ ਗੁਰੂ ਦੇ ਪਿਆਰਿਓ, ਔਰ ਹੋਰਾਂ ਨੂੰ ਵੀ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਦੇ, ਸਾਧ ਸੰਗਤ ਜੀ ਟੁੱਟੇ ਹੋਏ ਨੂੰ ਜੋੜਦੇ ਆ। ਸਾਧ ਸੰਗਤ ਜੀ ਤੁਹਾਡਾ ਕੋਈ ਮੁਕਾਬਲਾ ਨਹੀਂ ਕਰ ਸਕਦਾ ਗਾ, ਤੁਹਾਡਾ ਕੋਈ ਮੁਕਾਬਲਾ ਨਹੀਂ ਕਰ ਸਕਦਾ। ਸਾਧ ਸੰਗਤ ਜੀ ਤੁਹਾਡੇ ਦੇ ਉੱਤੇ ਮਿਹਰ ਆ, ਸਾਧ ਸੰਗਤ ਜੀ ਤੁਹਾਡੇ ਉੱਤੇ ਕਿਰਪਾ ਹੈ। ਗੁਰੂ ਦੇ ਪਿਆਰਿਓ, ਜੋ ਉਹ ਖੰਡੇ ਵਾਲੀ ਸੱਚੀ ਸਰਕਾਰ ਨੂੰ ਸਾਧ ਸੰਗਤ ਜੀ ਆਪਣੇ ਦਿਲੋਂ ਪਿਆਰ ਕਰਦਾ ਗੁਰੂ ਦੇ ਪਿਆਰਿਓ, ਜੋ ਆਪਣਾ ਸੱਚਮੁੱਚ ਹੀ ਸਾਧ ਸੰਗਤ ਜੀ ਉਹਨੂੰ ਆਪਣਾ ਪਿਤਾ ਸਮਝ ਕੇ ਉਹਨਾਂ ਨੂੰ ਸਾਧ ਸੰਗਤ ਜੀ ਉਹਨਾਂ ਨੂੰ ਹਾਜ਼ਰ ਨਾਜ਼ਰ ਸਮਝ ਕੇ ਘਰ ਦੇ ਵਿੱਚ ਜ਼ਾਹਰਾ ਜ਼ਹੂਰ ਹਾਜ਼ਰ ਨਾਜ਼ਰ ਸਮਝ ਕੇ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਨੂੰ ਅਰਾਧਦਾ ਸਾਧ ਸੰਗਤ ਜੀ, ਉੱਥੇ ਗੁਰੂ ਪਿਆਰਿਓ ਬਾਬਾ ਦੀਪ ਸਿੰਘ ਜੀ ਦੇ ਨਾਲ ਸਾਧ ਸੰਗਤ ਜਿਤਨੀ ਵੀ ਫੌਜ ਆ ਸ਼ਹੀਦਾਂ ਸਿੰਘਾਂ ਦੀ ਸਾਧ ਸੰਗਤ ਜੀ, ਇਹ ਗੱਲ ਕਹੀ ਜਾਵੇ ਸਾਧ ਸੰਗਤ ਜੀ ਕਿ ਇਸ ਮਾਤ ਲੋਕ ਦੇ ਉੱਤੇ ਸਾਧ ਸੰਗਤ ਜੀ ਜਿੰਨੇ ਵੀ ਸ਼ਹੀਦ ਸਿੰਘ ਆ ਸਾਧ ਸੰਗਤ ਜੀ ਜਿਹੜੇ ਸ਼ਹੀਦ ਹੈ, ਉਹ ਸਾਰੀਆਂ ਹੀ ਸ਼ਹੀਦਾਂ ਸਿੰਘਾਂ ਦੀਆਂ ਫੌਜਾਂ ਸਾਧ ਸੰਗਤ ਜੀ ਉੱਥੇ ਪਹਿਰਾ ਲਾਉਂਦੀਆਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਫਿਰ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਦੇ ਪਿਆਰਿਓ, ਕਈਆਂ ਜਗ੍ਹਾ ਦੇ ਉੱਤੇ ਗੁਰੂ ਦੇ ਪਿਆਰਿਓ ਬਹੁਤ ਸ਼ਰਧਾਲੂ ਮਿਲਦੇ ਆ, ਜਿਨ੍ਹਾਂ ਦੇ ਘਰਾਂ ਦੇ ਵਿੱਚ ਜਾਈਦਾ, ਉਹਨਾਂ ਦੇ ਘਰਾਂ ਦੇ ਵਿੱਚ ਅਸੀਂ ਆਪ ਆਸਣ ਲਾਉਂਦੇ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਦਾ। ਭਾਈ ਤੁਸੀਂ ਇਸ ਪ੍ਰਕਾਰ ਸਾਧ ਸੰਗਤ ਜੀ ਆਸਣ ਲਾਉਣਾ, ਇਸ ਪ੍ਰਕਾਰ ਗੁਰੂ ਸਾਹਿਬ ਜੀ ਦੀ ਸੇਵਾ ਕਰਨੀ ਹੈ। ਸਾਰੀਆਂ ਸਾਧ ਸੰਗਤ ਜੀ ਉਹਨਾਂ ਨੂੰ ਹਦਾਇਤਾਂ ਦੱਸੀ ਦੀਆਂ। ਸਾਧ ਸੰਗਤ ਸੰਗਤ ਜੀ ਮਾਫ ਕਰਨਾ, ਅੱਜ ਉਹੀ ਪਿਆਰੇ ਸਾਧ ਸੰਗਤ ਜੀ, ਉਹੀ ਪਿਆਰੇ ਸਾਧ ਸੰਗਤ ਜੀ ਸਾਨੂੰ ਦੱਸਦੇ ਆ ਕਿ ਸਾਨੂੰ ਬਾਬਾ ਦੀਪ ਸਿੰਘ ਜੀ ਦੀਆਂ ਝਲਕਾਂ ਪੈਂਦੀਆਂ, ਬਾਬਾ ਸ਼ਹੀਦਾਂ ਸਿੰਘਾਂ ਦੇ ਸਾਨੂੰ ਦਰਸ਼ਨ ਹੁੰਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹ ਦਰਸ਼ਨ ਦੇਣ ਲੱਗ ਗਏ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਕੋਈ ਕੋਈ ਜਾਣਦਾ ਸਾਧ ਸੰਗਤ ਜੀ, ਜਦੋਂ ਕਿਸੇ ਦੇ ਨਾਲ ਪਿਆਰ ਪੈ ਜਾਂਦਾ ਸਾਧ ਸੰਗਤ ਜੀ, ਗੁਰੂ ਦੇ ਪਿਆਰਿਓ ਜੋ ਇੱਕ ਹੀ ਪਿਆਰ ਕਰੇ ਦੂਸਰਾ ਕੰਨੀ ਕਤਰਾਵੇ, ਉੱਤੋਂ ਉੱਤੋਂ ਕਵੇ ਕਿ ਮੈਂ ਤੈਨੂੰ ਪਿਆਰ ਕਰਦਾ, ਮੈਂ ਤੈਨੂੰ ਪਿਆਰ ਕਰਦਾ, ਉੱਥੇ ਸਾਧ ਸੰਗਤ ਜੀ ਗੱਲ ਨਹੀਂ ਬਣਦੀ। ਜਦੋਂ ਸਾਧ ਸੰਗਤ ਜੀ ਦੋਨੇ ਜੀ ਸਾਧ ਸੰਗਤ ਜੀ ਉਹ ਦਿਲੋਂ ਪਿਆਰ ਕਰਦੇ, ਸਾਧ ਸੰਗਤ ਜੀ ਦੋਨੇ ਮਿੱਤਰ ਆਪਸ ਵਿੱਚ ਦਿਲੋਂ ਪਿਆਰ ਕਰਦੇ ਆ, ਉੱਥੇ ਕੁਛ ਸਾਧ ਸੰਗਤ ਜੀ ਗੱਲਬਾਤ ਹੋਰ ਬਣ ਜਾਂਦੀ ਹੈ।
ਇੱਕ ਸਾਧ ਸੰਗਤ ਜੀ ਸਵਾਰਥੀ ਹੁੰਦਾ, ਮਹਾਰਾਜ ਮੇਰਾ ਮੁੰਡਾ ਬਾਹਰ ਚਲਾ ਜਾਵੇ, ਮਹਾਰਾਜ ਮੇਰੀ ਆਹ ਮਹਾਰਾਜ ਆਸ਼ਾ ਪੂਰੀ ਹੋ ਜਾਵੇ, ਮੈਂ ਇੰਨੇ ਦਿਨ ਜੋਤ ਲਾਉਂਗੀ, ਮੈਂ ਇੰਨੇ ਦਿਨ ਚੁਪਹਿਰਾ ਕੱਟੂੰਗੀ। ਨਹੀਂ ਸਾਧ ਸੰਗਤ ਜੀ, ਉਹ ਤਾਂ ਵਪਾਰ ਹੋ ਗਿਆ ਸਾਧ ਸੰਗਤ ਜੀ, ਵੀ ਆਹ ਕੰਮ ਮੇਰਾ ਬਾਬਾ ਕਰ ਦੇਵੇ ਤਾਂ ਮੈਂ ਆਹ ਕੰਮ ਕਰ ਦੂੰ, ਆਹ ਬਾਬਾ ਮੇਰਾ ਕੰਮ ਕਰ ਦੇਵੇ ਤਾਂ ਮੈਂ ਆਹ ਕੰਮ ਕਰ ਦੂੰ। ਨਹੀਂ ਸਾਧ ਸੰਗਤ ਜੀ, ਜਿਹੜੇ ਬਾਪੂ ਮੰਨਦੇ ਮੰਗਦੇ ਆ ਸਾਧ ਸੰਗਤ ਜੀ, ਵੀ ਬਾਪੂ ਤੁਸੀਂ ਸਾਡੇ ਮਹਾਰਾਜ ਘਰ ਦੇ ਮਾਲਕ ਆ, ਦੁਕਾਨਦਾਰੀ ਸੱਚੇ ਪਾਤਸ਼ਾਹ ਤੁਹਾਡੀ ਆ, ਵਰਕਸ਼ਾਪ ਤੁਹਾਡੀ ਆ, ਇਹ ਕੰਪਨੀ ਤੁਹਾਡੀ ਆ ਬਾਬਾ ਜੀ, ਘਰ ਬਾਰ ਤੁਹਾਡਾ, ਬੱਚੇ ਤੁਹਾਡੇ ਆ। ਕਬੀਰ ਮੇਰਾ ਮੁਝ ਮੇ ਕੁਛ ਨਾਹੀ, ਜੋ ਕੁਛ ਹੈ ਸੋ ਤੇਰਾ ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਉਹਨਾਂ ਨੂੰ ਜ਼ਰੂਰ ਕਿਰਪਾ ਕਰਕੇ ਉੱਚੇ ਚੱਕਦੇ ਆ। ਜਦੋਂ ਵੀ ਸਾਧ ਸੰਗਤ ਜੀ ਇਹੋ ਜਿਹੇ ਘਰਾਂ ਦੇ ਵਿੱਚ ਗੁਰੂ ਸਾਹਿਬ ਜੀ ਬਖਸ਼ਿਸ਼ਾਂ ਕਰਦੇ, ਸਾਧ ਸੰਗਤ ਜੀ ਦਾਸ ਗਿਆ ਵਿਆ, ਸਾਰਾ ਵਿਧੀ ਵਿਧਾਨਾ ਸਾਧ ਸੰਗਤ ਜੀ ਉਹਨਾਂ ਨੂੰ ਦੱਸਿਆ ਵਿਆ ਵੀ ਭਾਈ ਇਸ ਰੂਪ ਦੇ ਵਿੱਚ ਤੁਸੀਂ ਸ਼ਹੀਦਾਂ ਸਿੰਘਾਂ ਦੀ ਸੇਵਾ ਕਰਨੀ ਆ, ਐਂ ਕਰਨੀ ਆ। ਸਾਧ ਸੰਗਤ ਜੀ ਜਦੋਂ ਤੁਹਾਡੇ 'ਤੇ ਕੋਈ ਮਾੜਾ ਸਮਾਂ ਆਉਣਾ, ਸਾਧ ਸੰਗਤ ਜੀ ਸ਼ਹੀਦ ਸਿੰਘ ਗੁਰੂ ਪਿਆਰਿਓ ਪਹਿਲਾਂ ਤੁਹਾਨੂੰ ਦੱਸ ਦਿੰਦੇ ਆ ਸੁਪਨੇ ਵਿੱਚ ਵੀ ਭਾਈ ਆਹ ਕੰਮ ਤੋਂ ਨਾ ਤੂੰ ਜਾਈਂ, ਇਸ ਕੰਮ ਤੋਂ ਤੁਹਾਨੂੰ ਰੋਕਣ ਆਏ ਆ। ਅਤੇ ਸਾਧ ਸੰਗਤ ਜੀ ਜਦੋਂ ਵੀ ਉਹ ਘਰ ਵਾਲੇ ਕੋਈ ਚੀਜ਼ ਮੰਗਦੇ ਆ ਗੁਰੂ ਦੇ ਪਿਆਰਿਓ, ਸ਼ਹੀਦ ਸਿੰਘ ਪਹਿਲਾਂ ਦੱਸ ਜਾਂਦੇ, ਦੱਸ ਕੀ ਚਾਹੀਦਾ, ਜਾਂ ਕੋਈ ਗੱਲ ਨਹੀਂ, ਤੂੰ ਅਰਦਾਸ ਬੇਨਤੀ ਕੀਤੀ ਹੈ, ਤੈਨੂੰ ਮਿਲ ਜੂਗਾ। ਫਿਰ ਸਾਧ ਸੰਗਤ ਜੀ ਜਿੱਥੇ ਵੀ ਜਾਂਦੇ ਗੁਰੂ ਦੇ ਪਿਆਰਿਓ, ਘਰ ਵਿੱਚ ਕਹਿ ਕੇ ਜਾਂਦੇ, ਸ਼ਹੀਦੋ ਸਿੰਘੋ ਕਿਰਪਾ ਕਰਿਓ, ਤੁਹਾਡਾ ਮਹਾਰਾਜ ਘਰ ਦੇ ਵਿੱਚ ਵਾਸਾ। ਜਿਵੇਂ ਪਾਤਸ਼ਾਹ ਕਹਿੰਦੇ ਨੇ, ਘਰ ਬਾਹਰ ਤੇਰਾ ਪ੍ਰਵਾਸਾ, ਤੂੰ ਜਨ ਕਹੈ ਸੰਗ। ਸੱਚੇ ਪਾਤਸ਼ਾਹ ਜੀ ਕਿਰਪਾ ਕਰਿਓ, ਇਸ ਕੰਮ ਵਾਸਤੇ ਜਾ ਰਹੇ ਹਾਂ ਮਹਾਰਾਜ, ਔਰ ਬਖਸ਼ਿਸ਼ਾਂ ਕਰਨੀਆਂ ਆਗਿਆ ਬਖਸ਼ੋ। ਉੱਥੇ ਸਾਧ ਸੰਗਤ ਜੀ ਸ਼ਹੀਦ ਸਿੰਘ ਨਾਲ ਵੀ ਜਾਂਦੇ ਸਾਡੇ, ਔਰ ਘਰ ਦੇ ਵਿੱਚ ਵੀ ਪਹਿਰਾ ਲਾਉਂਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਧੰਨ ਧੰਨ ਬਾਬਾ ਆਨੰਦ ਸਿੰਘ ਜੀ ਨਾਨਕਸਰ ਵਾਲੇ ਸਾਧ ਸੰਗਤ ਜੀ ਕਹਿੰਦੇ ਹੁੰਦੇ ਹਨ, ਕਹਿੰਦੇ ਭਾਈ ਤੂੰ ਕਿਸੇ ਦਾ ਬਣ ਕੇ ਤਾਂ ਵੇਖ, ਤੂੰ ਖੰਡੇ ਵਾਲੇ ਬਾਪੂ ਨੂੰ ਸਾਧ ਸੰਗਤ ਜੀ ਬਣਾ ਕੇ ਤਾਂ ਵੇਖ ਲਾ। ਗੁਰੂ ਦੇ ਪਿਆਰਿਓ ਤੁਸੀਂ ਪਰਖ ਕੇ ਤਾਂ ਵੇਖੋ। ਸਾਧ ਸੰਗਤ ਜੀ ਮੈਂ ਤਾਂ ਇਹੀ ਗੱਲ ਕਹੂੰਗਾ ਗੁਰੂ ਦੇ ਪਿਆਰਿਓ, ਜਦੋਂ ਦਾ ਦਾਸ ਇੱਧਰਲੇ ਪਾਸੇ ਸਾਧ ਸੰਗਤ ਜੀ ਆਇਆ, ਖੰਡੇ ਵਾਲੇ ਬਾਪੂ ਦਾ ਸਾਧ ਸੰਗਤ ਜੀ ਹੱਥ ਫੜਿਆ, ਸੱਚੇ ਪਾਤਸ਼ਾਹ ਕਿਰਪਾ ਕਰ ਦੇਣ, ਉਹਨਾਂ ਦਾ ਪੱਲਾ ਫੜਿਆ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ ਉਹਨਾਂ ਨੇ ਸਾਡੀ ਬਾਂਹ ਫੜੀ ਹੈ ਗੁਰੂ ਦੇ ਪਿਆਰਿਓ। ਅਤੇ ਸਾਧ ਸੰਗਤ ਜੀ ਉਦੋਂ ਦਾ ਸੰਗਤਾਂ ਵੱਲੋਂ ਵੀ ਬੜਾ ਪਿਆਰ ਮਿਲਦਾ, ਬਾਬਾ ਜੀ ਵੱਲੋਂ ਵੀ ਪਿਆਰ ਮਿਲਦਾ। ਸਾਧ ਸੰਗਤ ਜੀ ਇਹ ਦੁੱਖ ਸੁੱਖ ਤਾਂ ਸਾਧ ਸੰਗਤ ਜੀ ਇੱਕ ਕੱਪੜੇ ਆ ਸਾਧ ਸੰਗਤ ਜੀ, ਜਿਵੇਂ ਮੈਲੇ ਹੋ ਜਾਂਦੇ ਸਾਧ ਸੰਗਤ ਜੀ, ਉਹ ਮੈਲੇ ਕੱਪੜੇ ਦੁੱਖ ਦੇ ਦਿੰਦੇ ਆ ਸਾਧ ਸੰਗਤ ਜੀ, ਦੁੱਖ ਦਿੰਦੇ ਆ, ਕਿਉਂਕਿ ਮੈਲ ਭਰੀ ਹੁੰਦੀ ਹੈ, ਉਹਦੇ 'ਚੋਂ ਬਦਬੂ ਮਾਰਦੀ ਹੈ। ਉਹ ਮੈਲੇ ਕੱਪੜੇ ਲਾਹ ਦਈਦੇ ਸਾਧ ਸੰਗਤ ਜੀ, ਫਿਰ ਚੰਗੇ ਵੀ ਪਾ ਲਈਦੇ ਆ, ਫਿਰ ਧੋਤੇ ਵੀ ਪਾ ਲਈਦੇ ਆ, ਨਵੇਂ ਵੀ ਪਾ ਲੈਂਦੇ ਆ, ਉਹਨਾਂ ਦੇ ਵਿੱਚੋਂ ਮਹਿਕ ਆਉਂਦੀ ਹੈ।
ਇਹ ਤਾਂ ਸਾਧ ਸੰਗਤ ਜੀ ਥੋੜ੍ਹੇ ਸਮੇਂ ਦੀਆਂ ਹੀ ਸਾਧ ਸੰਗਤ ਜੀ ਗੱਲਾਂ ਬਾਤਾਂ ਹੁੰਦੀਆਂ ਗੁਰੂ ਦੇ ਪਿਆਰਿਓ। ਘਰ ਦੇ ਵਿੱਚ ਦੁੱਖ ਸੁੱਖ ਆਉਂਦਾ ਹੀ ਰਹਿੰਦਾ ਗੁਰੂ ਦੇ ਪਿਆਰਿਓ, ਪਰ ਮਾਤਾ ਪਿਤਾ ਹਮੇਸ਼ਾ ਲਈ ਗਲ ਲਾ ਕੇ ਰੱਖਦੇ ਆ। ਮਾਤਾ ਪਿਤਾ ਹਮੇਸ਼ਾ ਲਈ ਗਲ ਲਾ ਕੇ ਰੱਖਦੇ ਆ ਗੁਰੂ ਦੇ ਪਿਆਰਿਓ। ਇਸ ਕਰਕੇ ਸਾਧ ਸੰਗਤ ਜੀ ਤੁਹਾਨੂੰ ਕੋਈ ਵੀ ਬਾਬਾ ਦੀਪ ਸਿੰਘ ਜੀ ਤੋਂ ਆਪਣੇ ਪਿਤਾ ਤੋਂ ਅਲੱਗ ਨਹੀਂ ਕਰ ਸਕਦਾ ਸਾਧ ਸੰਗਤ ਜੀ। ਅੱਜ ਸਾਧ ਸੰਗਤ ਜੀ ਚੁਪਹਿਰਿਆਂ ਦੀ ਨਿੰਦਾ ਹੋ ਰਹੀ ਹੈ, ਸਾਡੇ ਬਾਪੂ ਦੀ ਨਿੰਦਾ ਹੋ ਰਹੀ ਹੈ। ਨਹੀਂ ਭਾਈ, ਤੁਸੀਂ ਕਿਸੇ ਵੱਲ ਨਹੀਂ ਵੇਖਣਾ ਗਾ ਸਾਧ ਸੰਗਤ ਜੀ, ਫਿਰ ਆਪਾਂ ਨਲਾਇਕਾਂ ਵਿੱਚ ਗਿਣੇ ਜਾਵਾਂਗੇ। ਲਾਇਕ ਪੁੱਤਰ ਸਾਧ ਸੰਗਤ ਜੀ ਲੋਕਾਂ ਦੀਆਂ ਗੱਲਾਂ ਵਿੱਚ ਨਹੀਂ ਆਉਂਦੇਗੇ। ਨਹੀਂ ਭਾਈ, ਉਹ ਕਹਿੰਦੇ ਭਾਈ ਸਾਡਾ ਬਾਪੂ ਹੈ ਅਤੇ ਸਾਡਾ ਬਾਪੂ ਹੀ ਰਹੂਗਾ ਹੁਣ ਸਾਡਾ ਇਹ। ਸਾਧ ਸੰਗਤ ਜੀ ਕੋਈ ਵਿਰਲਾ ਹੀ ਹੁੰਦਾ ਸਾਧ ਸੰਗਤ ਜੀ ਜਿਹੜਾ ਕਿਸੇ ਦੇ ਮਗਰ ਲੱਗ ਕੇ ਬਾਪੂ ਦਾ ਸਾਧ ਸੰਗਤ ਜੀ ਪੱਲਾ ਛੱਡ ਦਿੰਦਾ, ਅੱਡ ਹੋ ਜਾਂਦਾ ਸਾਧ ਸੰਗਤ ਜੀ। ਜਿੰਨਾ ਚਿਰ ਸਾਧ ਸੰਗਤ ਜੀ ਅਸੀਂ ਬਾਪੂ ਆਂ, ਬਾਪੂ ਦੇ ਨਾਲ ਆਂ, ਸਾਨੂੰ ਕਿਸੇ ਵੀ ਚੀਜ਼ ਦੀ ਚਿੰਤਾ ਨਹੀਂ, ਸਾਨੂੰ ਕਿਸੇ ਚੀਜ਼ ਦਾ ਫਿਕਰ ਨਹੀਂ ਸਾਧ ਸੰਗਤ ਜੀ। ਸਾਡੀਆਂ ਕੋਈ ਬੱਚੀਆਂ ਵਿਆਹੁਣ ਵਾਲੀਆਂ, ਸਾਡੀਆਂ ਸਾਧ ਸੰਗਤ ਜੀ ਬੇਟੀਆਂ ਵਿਆਹੁਣ ਵਾਲੀਆਂ, ਕੋਈ ਮੁੰਡਾ ਵਿਆਹੁਣ ਵਾਲਾ, ਉਹ ਸਾਨੂੰ ਕੋਈ ਚਿੰਤਾ ਨਹੀਂ। ਕਿਉਂ? ਉਹ ਖੰਡੇ ਵਾਲੇ ਬਾਪੂ ਨੂੰ ਚਿੰਤਾ, ਕਿਉਂ ਅਸੀਂ ਬਾਪੂ ਬਣਾਇਆ ਇਹਨਾਂ ਨੂੰ, ਅਸੀਂ ਉਹਦੇ ਪਰਿਵਾਰ ਹਾਂ, ਉਸੇ ਨੂੰ ਚਿੰਤਾ। ਆਪੇ ਵਿਆਹ ਕਰਨਗੇ, ਛੱਡ ਦਿਓ ਡੋਰੀਆਂ ਸਾਧ ਸੰਗਤ ਜੀ ਉਹਨਾਂ ਦੇ ਉੱਤੇ। ਜੇ ਕੋਈ ਕੰਮ ਤੁਹਾਡਾ ਨਹੀਂ ਬਣਦਾ ਛੱਡ ਦਿਓ ਡੋਰੀਆਂ ਉਹਨਾਂ ਉੱਤੇ। ਪਰ ਹਾਂ ਸਾਧ ਸੰਗਤ ਜੀ, ਪਿਤਾ ਨੂੰ ਕਹਿਣਾ ਜ਼ਰੂਰੀ ਹੈ ਵੀ ਪਿਤਾ ਜੀ ਸਾਨੂੰ ਆਹ ਚੀਜ਼ ਦੀ ਜ਼ਰੂਰਤ ਹੈ। ਗੁਰੂ ਦੇ ਪਿਆਰਿਓ, ਬਹੁਤ ਦਿਲ ਕਰਦਾ ਉਹਨਾਂ ਸੰਗਤਾਂ ਦੇ ਘਰਾਂ ਨੂੰ ਜਾਣ ਨੂੰ ਸਾਧ ਸੰਗਤ ਜੀ, ਜਿਨ੍ਹਾਂ ਨੂੰ ਬਾਬਾ ਜੀ ਦੀਆਂ ਰਹਿਮਤਾਂ ਹੁੰਦੀਆਂ ਸਾਧ ਸੰਗਤ ਜੀ। ਘਰ ਦੇ ਵਿੱਚ ਸਾਧ ਸੰਗਤ ਜੀ ਫਿਰ ਅਸੀਂ ਜਾ ਕੇ ਪੂਰਾ ਆਸਣ ਲਵਾਉਂਦੇ ਹਾਂ ਗੁਰੂ ਦੇ ਪਿਆਰਿਓ। ਇਸ ਤਰੀਕੇ ਨਾਲ ਬਾਬਾ ਦੀਪ ਸਿੰਘ ਜੀ ਨੂੰ ਮੰਨੋ, ਇਸ ਤਰੀਕੇ ਨਾਲ ਉਹਨਾਂ ਦੀ ਸੇਵਾ ਕਰੋ ਭਾਈ। ਫਿਰ ਸਾਧ ਸੰਗਤ ਜੀ ਉਹ ਵੀ ਹੈਰਾਨ ਹੋ ਜਾਂਦੇ ਕਿ ਬਾਬਾ ਜੀ ਆਹ ਨਹੀਂ ਸਾਨੂੰ ਗੱਲ ਦਾ ਪਤਾ ਸੀਗਾ। ਇਸ ਕਰਕੇ ਗੁਰੂ ਦੇ ਪਿਆਰਿਓ, ਜਿਨ੍ਹਾਂ ਨੇ ਸ਼ਹੀਦਾਂ ਸਿੰਘਾਂ ਦੇ ਦਰਸ਼ਨ ਕਰਨੇ ਆ ਗੁਰੂ ਦੇ ਪਿਆਰਿਓ, ਅੱਜ ਵੀ ਉਹਨਾਂ ਨੂੰ ਕਰਵਾ ਸਕਦੇ ਆ। ਕੋਈ ਬੰਦਾ ਸਾਡੇ ਨਾਲ ਹੀ ਸਾਧ ਸੰਗਤ ਜੀ ਇਹ ਵਾਅਦਾ ਕਰ ਲਵੇ ਕਿ ਬਾਬਾ ਜੀ ਅਸੀਂ ਬਾਬਾ ਦੀਪ ਸਿੰਘ ਦੀਆਂ ਫੌਜਾਂ ਦੇ ਦਰਸ਼ਨ ਕਰਨੇ ਆ, ਅਸੀਂ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਕਰਨੇ ਆ। ਸਾਧ ਸੰਗਤ ਜੀ ਸਭ ਤੋਂ ਪਹਿਲਾਂ ਬਾਬਾ ਦੀਪ ਸਿੰਘ ਜੀ ਦਰਸ਼ਨ ਨਹੀਂ ਦੇਣਗੇ, ਪਹਿਲਾਂ ਉਹਨਾਂ ਦੀਆਂ ਫੌਜਾਂ ਸਾਧ ਸੰਗਤ ਜੀ ਦਰਸ਼ਨ ਦੇਣਗੀਆਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਰੇ ਪਰਿਵਾਰ ਨੂੰ ਨਹੀਂ ਦਰਸ਼ਨ ਦੇਣਗੀਆਂ ਸਾਧ ਸੰਗਤ ਜੀ, ਇੱਕ ਨੂੰ ਦੇਣਗੀਆਂ, ਘਰ ਦੇ ਵਿੱਚੋਂ ਇੱਕ ਨੂੰ ਦੇਣਗੀਆਂ ਗੁਰੂ ਦੇ ਪਿਆਰਿਓ। ਇਸ ਕਰਕੇ ਗੁਰੂ ਦੇ ਪਿਆਰਿਓ, ਜਦੋਂ ਵੀ ਤੁਹਾਨੂੰ ਸ਼ਹੀਦਾਂ ਸਿੰਘਾਂ ਦੇ ਦਰਸ਼ਨ ਹੁੰਦੇ ਆ, ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਹੁੰਦੇ ਆ ਸਾਧ ਸੰਗਤ ਜੀ, ਕਿਸੇ ਨੂੰ ਵੀ ਦੱਸੀਦਾ ਨਹੀਂ ਹੁੰਦਾ ਗੁਰੂ ਦੇ ਪਿਆਰਿਓ। ਆਪਣੇ ਘਰ ਵਾਲੇ ਨੂੰ ਵੀ ਜਾਂ ਆਪਣੀ ਘਰ ਵਾਲੀ ਨੂੰ ਵੀ ਸਾਧ ਸੰਗਤ ਜੀ ਕਿਸੇ ਨੂੰ ਨਹੀਂ ਦੱਸੀਦਾ ਹੁੰਦਾ ਗਾ ਵੀ ਸਾਨੂੰ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਹੋਏ ਆ। ਇਸ ਕਰਕੇ ਗੁਰੂ ਦੇ ਪਿਆਰਿਓ, ਉਹ ਮਾਲਕ ਸੱਚੇ ਪਾਤਸ਼ਾਹ ਸਭ ਦੀਆਂ ਝੋਲੀਆਂ ਭਰਦੇ ਆ। ਸਾਧ ਸੰਗਤ ਜੀ ਮੈਂ ਨਹੀਂ ਕਿਤੇ ਦੇਖਿਆ ਗੁਰੂ ਦੇ ਪਿਆਰਿਓ ਕਿ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਉੱਤੋਂ ਕੋਈ ਖਾਲੀ ਚਲਾ ਗਿਆ। ਸਾਧ ਸੰਗਤ ਜੀ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਮੇਰਾ ਤਾਂ ਸਾਧ ਸੰਗਤ ਜੀ ਇਹੋ ਹੀ ਤੁਹਾਨੂੰ ਦਿਲ ਕਰਦਾ ਸੰਗਤ ਜੀ, ਮੈਂ ਤੁਹਾਨੂੰ ਆਪਣਾ ਪਰਿਵਾਰ ਸਮਝਦਾ, ਮੈਂ ਬਾਬਾ ਦੀਪ ਸਿੰਘ ਜੀ ਦਾ ਆਪਾਂ ਸਾਰਾ ਹੀ ਪਰਿਵਾਰ ਹਾਂ। ਮੈਂ ਤੁਹਾਨੂੰ ਪਰਿਵਾਰ ਸਮਝ ਕੇ ਸਾਧ ਸੰਗਤ ਜੀ ਬੇਨਤੀ ਕਰਦਾ ਕਿ ਆਪਣੇ ਪਿੰਡਾਂ ਸ਼ਹਿਰਾਂ ਦੇ ਵਿੱਚ ਸਾਧ ਸੰਗਤ ਜਦੋਂ ਆਪਾਂ ਪ੍ਰੋਗਰਾਮ ਰੱਖਦੇ ਹਾਂ ਨਾ, ਉੱਥੇ ਸਾਧ ਸੰਗਤ ਜੀ ਇੰਨੇ ਕੌਤਕ ਬਾਬਾ ਦੀਪ ਸਿੰਘ ਜੀ ਦੇ ਵਰਤਦੇ ਗੁਰੂ ਦੇ ਪਿਆਰਿਓ। ਤੇ ਗੁਰੂ ਦੇ ਪਿਆਰਿਓ, ਜੇ ਆਪਾਂ ਉਹ ਪ੍ਰੋਗਰਾਮ ਰੱਖਣ ਲੱਗ ਗਏ ਫ੍ਰੀ ਦੇ ਵਿੱਚ ਸਾਧ ਸੰਗਤ ਜੀ, ਕੋਈ ਪੈਸਾ ਨਹੀਂ, ਸਾਡੇ ਕੋਲੇ ਤਾਂ ਪੈਸੇ ਜਮ੍ਹਾਂ ਹੁੰਦੇ ਆ। ਤੇ ਸਾਧ ਸੰਗਤ ਜੀ ਜੇ ਅਸੀਂ ਪ੍ਰੋਗਰਾਮ ਰੱਖਣ ਲੱਗ ਪਈਏ ਤੇ ਕਈ ਵਾਰੀ ਸਾਧ ਸੰਗਤ ਜੀ ਉੱਥੇ ਉਹ ਨਿੰਦਕ ਜਿਹੜੇ ਸਾਧ ਸੰਗਤ ਜੀ ਫਿਰ ਵੇਖਦੇ ਆ ਵੀ ਇਹ ਕਿਵੇਂ ਭਲੇ ਹੋਈ ਜਾਂਦੇ ਆ, ਐਡੇ ਐਡੇ ਕੰਮ ਕਿਵੇਂ ਹੋਈ ਜਾਂਦੇ ਆ, ਕਿਵੇਂ ਇਹ ਬਾਬਾ ਜੀ ਰੋਗ ਕੱਟੀ ਜਾਂਦੇ ਆ। ਉੱਥੇ ਪਤਾ ਲੱਗਦਾ ਸਾਧ ਸੰਗਤ ਜੀ ਕਿ ਬਾਬਾ ਜੀ ਹਾਜ਼ਰ ਨਾਜ਼ਰ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹਨਾਂ ਨੂੰ ਤਾਂ ਸਾਧ ਸੰਗਤ ਜੀ ਜਿੱਥੇ ਵੀ ਤੁਸੀਂ ਯਾਦ ਕਰੋ ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਉੱਥੇ ਹੀ ਆ ਜਾਂਦੇ ਆ। ਗੁਰੂ ਦੇ ਪਿਆਰਿਓ, ਪਤਾ ਨਹੀਂ ਕਿਹੜੇ ਟਾਵਰ ਲੱਗੇ ਸਾਧ ਸੰਗਤ ਜੀ, ਪਰ ਟਾਵਰ ਵੀ ਸਾਧ ਸੰਗਤ ਜੀ ਸੱਚਖੰਡ ਦੇ ਟਾਵਰ ਲੱਗੇ ਗੁਰੂ ਦੇ ਪਿਆਰਿਓ। ਜਿੱਥੇ ਕੋਈ ਬਾਬਾ ਜੀ ਦਾ ਨਾਮ ਲੈਂਦਾ ਗੁਰੂ ਦੇ ਪਿਆਰਿਓ ਸਾਧ ਸੰਗਤ ਜੀ, ਜਿੱਥੇ ਵੀ ਕੋਈ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਾਪ ਕਰਦਾ, ਬਾਣੀ ਦੇ ਜਾਪ ਕਰਦਾ, ਬਾਣੀ ਦੇ ਨਾਲ ਜੁੜਦਾ ਸਾਧ ਸੰਗਤ ਜੀ, ਉੱਥੇ ਹੀ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਸਿੰਘਾਂ ਦੀਆਂ ਫੌਜਾਂ ਆ ਜਾਂਦੀਆਂ ਗੁਰੂ ਦੇ ਪਿਆਰਿਓ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਦੇ ਪਿਆਰਿਓ, ਬਾਬਾ ਦੀਪ ਸਿੰਘ ਜੀ ਤਾਂ ਸਿਰਫ ਬਾਣੀ ਦੇ ਉੱਤੇ ਹੀ ਖੁਸ਼ ਹੁੰਦੇ ਆ ਸਾਧ ਸੰਗਤ ਜੀ, ਕਿਉਂਕਿ ਜਿਵੇਂ ਗੁਰੂ ਅਰਜਨ ਦੇਵ ਜੀ ਕਹਿੰਦੇ ਆ, ਆਪ ਜਪੋ ਅਵਰਾ ਨਾਮ ਜਪਾਵੋ। ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਨੇ ਸਾਧ ਸੰਗਤ ਜੀ ਗੁਰਬਾਣੀ ਦੀ ਲਿਖਤ ਕੀਤੀ ਸਾਧ ਸੰਗਤ ਜੀ, ਕਲਮਾਂ ਘੜੀਆਂ ਸ਼ਾਹੀ ਤਿਆਰ ਕੀਤੀ ਭਾਈ ਮਨੀ ਸਿੰਘ ਜੀ ਨੇ ਸਾਧ ਸੰਗਤ ਜੀ। ਇਸ ਕਰਕੇ ਗੁਰੂ ਦੇ ਪਿਆਰਿਓ ਉਹਨਾਂ ਨੂੰ ਉਹ ਚੰਗਾ ਲੱਗਦਾ ਜਿਹੜਾ ਬਾਣੀ ਪੜ੍ਹਦਾ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਜਿਹੜਾ ਬਾਣੀ ਦਾ ਅਭਿਆਸੀ ਹੈ, ਜਿਹੜਾ ਬਾਣੀ ਪੜ੍ਹਦਾ, ਉੱਥੇ ਭਾਵੇਂ ਬਾਬਾ ਦੀਪ ਸਿੰਘ ਜੀ ਨੂੰ ਤੁਸੀਂ ਨਾ ਵੀ ਯਾਦ ਕਰੋ ਸਾਧ ਸੰਗਤ ਜੀ, ਤਾਂ ਵੀ ਬਾਬਾ ਦੀਪ ਸਿੰਘ ਜੀ ਉਹਨੂੰ ਵੇਖਦੇ ਰਹਿੰਦੇ ਆ ਵੀ ਵਾਹ ਵੀ ਵਾਹ, ਧੰਨ ਆ ਵੀ ਤੇਰਾ। ਉੱਥੇ ਵੀ ਸ਼ਹੀਦੀ ਪਹਿਰੇ ਲੱਗ ਜਾਂਦੇ ਭਾਵੇਂ ਕੋਈ ਬਾਬਾ ਦੀਪ ਸਿੰਘ ਜੀ ਦਾ ਨਾਮ ਨਾ ਹੀ ਲਵੇ ਸਾਧ ਸੰਗਤ ਜੀ, ਕਿਉਂਕਿ ਬਾਬਾ ਦੀਪ ਸਿੰਘ ਜੀ ਨੂੰ ਸਾਧ ਸੰਗਤ ਜੀ ਉਹ ਪੁੱਤਰ ਚੰਗਾ ਲੱਗਦਾ, ਉਹ ਪਰਿਵਾਰ ਚੰਗਾ ਲੱਗਦਾ ਜਿੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਣੀ ਦੇ ਪ੍ਰਵਾਹ ਚੱਲਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਦਾਸ ਨੂੰ ਯਾਦ ਆਇਆ ਗੁਰੂ ਦੇ ਪਿਆਰਿਓ, ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ ਕੋਈ ਇੱਧਰ ਮਾਨਸਾ ਜ਼ਿਲ੍ਹੇ ਦੀ ਸਾਧ ਸੰਗਤ ਜੀ ਘਟਨਾ ਗੁਰੂ ਦੇ ਪਿਆਰਿਓ, ਜਿਸ ਤਰ੍ਹਾਂ ਕੋਈ ਭੈਣ ਗੁਰੂ ਦੇ ਪਿਆਰਿਓ ਕਾਫੀ ਅਪਸੈਟ ਹੋ ਗਈ ਸਾਧ ਸੰਗਤ ਜੀ, ਕਾਫੀ ਅਪਸੈਟ ਹੋ ਗਈ ਸਾਧ ਸੰਗਤ ਜੀ, ਤਾਂ ਪਤਾ ਨਾ ਲੱਗੇ ਗੁਰੂ ਦੇ ਪਿਆਰਿਓ, ਡਾਕਟਰਾਂ ਕੋਲੇ ਸਾਧ ਸੰਗਤ ਜੀ ਦਵਾਈਆਂ ਦਵਾਉਂਦੇ ਰਹੇ ਸਾਧ ਸੰਗਤ ਜੀ, ਕਈਆਂ ਜਗ੍ਹਾ 'ਤੇ ਬਿਜਲੀਆਂ ਵੀ ਲਵਾਉਂਦੇ ਰਹੇ ਸਾਧ ਸੰਗਤ ਜੀ, ਇਸ ਤਰ੍ਹਾਂ ਕਰਕੇ ਆ। ਔਰ ਸਾਧ ਸੰਗਤ ਜੀ ਇਹ ਕਾਫੀ ਸਿਲਸਿਲਾ ਉਸ ਕੁੜੀ ਦਾ ਸਾਧ ਸੰਗਤ ਜੀ ਕੋਈ ਅੱਠ ਨੌ ਸਾਲ ਤੱਕ ਚੱਲਦਾ ਰਿਹਾ ਸਾਧ ਸੰਗਤ ਜੀ। ਕੋਈ ਬਾਬਾ ਨਹੀਂ ਛੱਡਿਆ, ਕੋਈ ਸੰਤ ਨਹੀਂ ਛੱਡਿਆ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਕੋਈ ਬਾਬਾ ਨਹੀਂ ਛੱਡਿਆ, ਕੋਈ ਸੰਤ ਨਹੀਂ ਛੱਡਿਆ ਸਾਧ ਸੰਗਤ ਜੀ। ਤਾਂ ਇਸ ਕਰਕੇ ਗੁਰੂ ਦੇ ਪਿਆਰਿਓ ਬਖਸ਼ਿਸ਼ਾਂ ਕਰਨ ਸੱਚੇ ਪਾਤਸ਼ਾਹ ਮਾਲਕ, ਬਿਲਕੁਲ ਹਾਰ ਗਏ ਸਾਧ ਸੰਗਤ ਜੀ। ਬਸ ਇਹੀ ਅਰਦਾਸ ਬੇਨਤੀ ਕਰਦੇ ਸੱਚੇ ਪਾਤਸ਼ਾਹ ਮਹਾਰਾਜ ਜੀ, ਨਾ ਇਹਨੂੰ ਅਸੀਂ ਵਿਆਹੁਣ ਜੋਗੇ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਜੀ, ਕੋਈ ਤਾਂ ਸਾਨੂੰ ਮਹਾਰਾਜ ਕਿਸੇ ਪਾਸਿਓਂ ਰਾਹ ਮਿਲੇ ਮਹਾਰਾਜ, ਕੋਈ ਤਾਂ ਰਾਹ ਮਿਲੇ ਗੁਰੂ ਦੇ ਪਿਆਰਿਓ।
ਫਿਰ ਸਾਧ ਸੰਗਤ ਜੀ ਇਸ ਤਰ੍ਹਾਂ ਹੀ ਕਰਕੇ ਗੁਰੂ ਦੇ ਪਿਆਰਿਓ, ਜਦੋਂ ਥੋੜ੍ਹਾ ਸਮਾਂ ਆਇਆ ਸਾਧ ਸੰਗਤ ਜੀ, ਕਿਸੇ ਘਰ ਦੇ ਵਿੱਚ ਸਾਧ ਸੰਗਤ ਜੀ ਸਹਿਜ ਪਾਠ ਆਰੰਭ ਸੀਗਾ। ਸਾਧ ਸੰਗਤ ਜੀ ਸੱਦਾ ਪੱਤਰ ਆਇਆ। ਉਸ ਸਾਧ ਸੰਗਤ ਜੀ ਸਹਿਜ ਪਾਠ ਦੇ ਵਿੱਚ ਸਾਧ ਸੰਗਤ ਜੀ ਬਹੁਤ ਸਾਰੇ ਕਾਫੀ ਲੋਕ ਇਕੱਠੇ ਹੋਏ। ਸਾਧ ਸੰਗਤ ਜੀ ਸੰਗਤ ਆਈ, ਉਹਨਾਂ ਦੇ ਰਿਸ਼ਤੇਦਾਰ ਵੀ ਆਏ। ਸਾਧ ਸੰਗਤ ਜੀ ਉੱਥੇ ਹੀ ਭੋਗ ਪੈਣ ਤੋਂ ਉਪਰੰਤ ਬਾਅਦ ਦੇ ਵਿੱਚ ਸਮਾਪਤੀ ਤੋਂ ਬਾਅਦ ਵਿੱਚ ਸਾਧ ਸੰਗਤ ਜੀ ਵਿਚਾਰ ਚੱਲੇ। ਘਰਦਿਆਂ ਨੇ ਪੁੱਛਣ ਲੱਗੇ ਵੀ ਇਹ ਭੈਣ ਕੌਣ ਆਏ, ਕਿਸ ਤਰ੍ਹਾਂ ਆਏ ਆ। ਉਹਨਾਂ ਨੇ ਅਰਦਾਸ ਬੇਨਤੀ ਵੀ ਉੱਥੇ ਕਰਵਾਈ ਅਤੇ ਸਾਧ ਸੰਗਤ ਜੀ ਉਹਨਾਂ ਦੇ ਨਾਲ ਸਾਧ ਸੰਗਤ ਜੀ ਉਹਨਾਂ ਦੇ ਵਿੱਚੋਂ ਰਿਸ਼ਤੇਦਾਰਾਂ ਦੇ ਵਿੱਚੋਂ ਸਾਧ ਸੰਗਤ ਜੀ ਕੋਈ ਭੈਣ ਬਾਬਾ ਦੀਪ ਸਿੰਘ ਜੀ ਦੀ ਸ਼ਰਧਾਲੂ ਸੀ। ਸਾਧ ਸੰਗਤ ਜੀ ਉਹ ਕਹਿੰਦੀ ਇਹ ਕਿੱਡੀ ਕੁ ਵੱਡੀ ਗੱਲ ਆ, ਤੁਸੀਂ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਉੱਤੇ ਜਾਓ, ਦਵਾਈਆਂ ਕਰ ਦਿਓ ਬੰਦ, ਬਾਬਾ ਦੀਪ ਸਿੰਘ ਜੀ ਆਪਣੇ ਅਠਾਰਾਂ ਸੇਰ ਦੇ ਖੰਡੇ ਦੀ ਲਿਸ਼ਕ ਮਾਰ ਦੇਣਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਉਹ ਕਹਿੰਦੇ ਵੀ ਅਸੀਂ ਤਾਂ ਕਦੀ ਗਏ ਨਹੀਂ। ਸਾਧ ਸੰਗਤ ਜੀ ਉਸ ਭੈਣ ਨੇ ਉਪਰਾਲਾ ਕੀਤਾ, ਨਾਲ ਲੈ ਕੇ ਗਈ, ਉੱਥੇ ਅਰਦਾਸ ਬੇਨਤੀ ਕੀਤੀ ਅਤੇ ਸਾਧ ਸੰਗਤ ਜੀ ਇਹ ਅਰਦਾਸ ਬੇਨਤੀ ਕੀਤੀ, ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ ਜੀ, ਆਹ ਜਿਹੜੀ ਲੜਕੀ ਆ ਮਹਾਰਾਜ ਮੇਰੀ ਪੁੱਤਰੀ, ਸੱਚੇ ਪਾਤਸ਼ਾਹ ਮਹਾਰਾਜ, ਸੱਚੇ ਪਾਤਸ਼ਾਹ ਇਹ ਬੱਚੀ ਇਹ ਸਾਡੀ ਬੱਚੀ ਨਹੀਂ ਮਹਾਰਾਜ, ਤੁਹਾਡੀ ਬੱਚੀ ਹੈ, ਇਹ ਤੁਹਾਡੀ ਬੱਚੀ ਆ। ਸਾਧ ਸੰਗਤ ਜੀ ਇਸ ਤਰ੍ਹਾਂ ਅਰਦਾਸ ਕੀਤੀ, ਸੱਚੇ ਪਾਤਸ਼ਾਹ ਇਹਨੂੰ ਵਿਆਹੁਣਾ, ਤੁਸੀਂ ਵਿਆਹੁਣਾ, ਦੇਖ ਲਓ ਮਹਾਰਾਜ ਕਿਸ ਤਰ੍ਹਾਂ ਵਿਆਹੁਣੀ ਹੈ, ਇਸ ਤਰ੍ਹਾਂ ਹੀ ਵਿਆਹੁਣੀ ਹੈ। ਸਾਧ ਸੰਗਤ ਜੀ ਅਰਦਾਸ ਕਰੀ ਜਾਂਦੇ ਆ, ਅਰਦਾਸ ਕਰੀ ਜਾਂਦੇ। ਸਾਧ ਸੰਗਤ ਜੀ ਇਹ ਅਰਦਾਸ ਕਿੱਥੇ ਕਰਦੇ ਆ? ਨਿਸ਼ਾਨ ਸਾਹਿਬ ਦੇ ਸਾਧ ਸੰਗਤ ਜੀ ਥੱਲੇ ਸ਼ਹੀਦਾਂ ਸਾਹਿਬ ਮਹਾਰਾਜ। ਸਾਧ ਸੰਗਤ ਜੀ ਅਰਦਾਸ ਕਰੀ ਜਾਂਦੇ ਆ, ਕਰੀ ਜਾਂਦੇ। ਸਾਧ ਸੰਗਤ ਜੀ ਉਹ ਕੁੜੀ ਦੇ ਵਿੱਚ ਸਾਧ ਸੰਗਤ ਜੀ ਕੋਈ ਇਹੋ ਜਿਹੀ ਚੀਜ਼ ਬੋਲੀ ਗੁਰੂ ਦੇ ਪਿਆਰਿਓ, ਉਸ ਚੀਜ਼ ਨੇ ਸਾਧ ਸੰਗਤ ਜੀ ਬੋਲ ਕੇ ਦੱਸਿਆ ਸਾਧ ਸੰਗਤ ਜੀ ਇਸ ਤਰ੍ਹਾਂ ਕਰਕੇ ਆ ਕਿ ਮੈਨੂੰ ਤੁਹਾਡੀ ਭੂਆ ਨੇ ਇੱਧਰਲੇ ਪਾਸੇ ਮੈਨੂੰ ਭੇਜਿਆ, ਮੈਂ ਇਹਨੂੰ ਖਤਮ ਕਰ ਦੇਣਾ, ਇਹਨੂੰ ਮੈਂ ਇਹ ਕੰਮ ਕਰ ਦੇਣਾ, ਇਸ ਤਰ੍ਹਾਂ ਕਰਕੇ ਆ। ਸਾਰੀ ਗੱਲਬਾਤ ਦੱਸੀ ਸਾਧ ਸੰਗਤ ਜੀ ਉੱਥੇ ਬੋਲੀ ਇਸ ਤਰ੍ਹਾਂ ਕਰਕੇ ਆ ਵੀ ਤੁਹਾਡੀ ਭੂਆ ਨੇ ਭੇਜਿਆ, ਕਿਵੇਂ ਭੇਜਿਆ, ਇਸ ਤਰ੍ਹਾਂ ਕਰਕੇ ਆ। ਉੱਥੇ ਸਾਧ ਸੰਗਤ ਜੀ ਉਹਨੇ ਦੱਸਿਆ ਕਿ ਇਹਦੇ ਕੋਈ ਕੱਪੜੇ ਲੱਗਿਆ ਸੀਗਾ, ਉਹ ਕੱਪੜੇ ਉਹਨੇ ਵਾਰੇ ਚਿਰਾਗਾਂ ਦੇ ਉੱਤੋਂ ਅਤੇ ਆਪਣੇ ਪਰਿਵਾਰ ਦੇ ਉੱਤੋਂ ਅਤੇ ਤੁਹਾਨੂੰ ਦੇ ਗਿਆ, ਇਹਨੇ ਕੱਪੜੇ ਪਹਿਨ ਲਏ, ਬਸ ਉਹਨਾਂ ਕੱਪੜਿਆਂ ਦੇ ਵਿੱਚ ਹੀ ਮੈਨੂੰ ਨਾਲ ਭੇਜਿਆ ਵੀ ਆਹ ਤੂੰ ਕੱਪੜੇ ਦੇ ਨਾਲ ਜਾ। ਸਾਧ ਸੰਗਤ ਜੀ ਉੱਥੇ ਇਹੋ ਜਿਹੀ ਬਖਸ਼ਿਸ਼ ਹੋਈ। ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਨੇ ਬਖਸ਼ਿਸ਼ਾਂ ਕੀਤੀਆਂ ਅਤੇ ਸਾਧ ਸੰਗਤ ਜੀ ਉੱਥੋਂ ਭੈਣ ਠੀਕ ਹੋ ਗਈ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ ਫਿਰ ਮਾਫੀ ਮੰਗੀ ਉਹਨੇ ਗੁਰੂ ਦੇ ਪਿਆਰਿਓ। ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਆਏਂ ਕਿਰਪਾ ਕਰਦੇ ਨੇ, ਆਏਂ ਕਿਰਪਾ ਕਰਦੇ ਨੇ। ਸਾਧ ਸੰਗਤ ਜੀ ਦਾਸ ਨੇ ਪਹਿਲਾਂ ਵੀ ਤੁਹਾਨੂੰ ਸਾਧ ਸੰਗਤ ਜੀ ਬਹੁਤ ਦੀਵਾਨਾਂ ਦੇ ਵਿੱਚ ਕਿਹਾ, ਭਾਈ ਕਿਸੇ ਦੇ ਕੋਲੋਂ ਨਾ ਤਾਂ ਕੋਈ ਕੱਪੜਾ ਸਾਧ ਸੰਗਤ ਜੀ ਲਓ, ਨਾ ਕਿਸੇ ਨੂੰ ਕੱਪੜਾ ਦਿਓ।
ਕੋਈ ਵੀ ਕਿਸੇ ਦੇ ਕੋਲੋਂ ਸਾਧ ਸੰਗਤ ਜੀ ਕੋਈ ਚੁੰਨੀ ਤੱਕ ਤੱਕ ਸਾਧ ਸੰਗਤ ਜੀ ਨਾ ਲਓ, ਕੋਈ ਪੈਂਟ ਕਮੀਜ਼, ਕੋਈ ਕਹਿੰਦਾ ਜੀ ਕੋਈ ਤੇਰਾ ਕੋਟ ਬਹੁਤ ਮੇਰਾ ਕੋਟ ਪੈਂਟ ਤੇਰਾ ਬਹੁਤ ਵਧੀਆ, ਮੈਂ ਪਾ ਕੇ ਜਾਣਾ। ਕੋਈ ਕਹਿੰਦਾ ਭੈਣੇ ਤੇਰੇ ਆਹ ਕੱਪੜੇ ਬਹੁਤ ਚੰਗੇ ਆ, ਮੈਂ ਵਿਆਹ 'ਤੇ ਜਾ ਕੇ ਆਉਣਾ। ਸਾਧ ਸੰਗਤ ਜੀ ਇਹ ਸਾਡੇ ਕੋਲੇ ਕੇਸ ਰੋਜ਼ਾਨਾ ਹੀ ਆਉਂਦੇ ਗੁਰੂ ਦੇ ਪਿਆਰਿਓ। ਔਰ ਨਾ ਸਾਧ ਸੰਗਤ ਜੀ ਕਿਸੇ ਨੂੰ ਕੱਪੜਾ ਦਿਓ, ਨਾ ਕਿਸੇ ਦੇ ਕੋਲੋਂ ਕੋਈ ਕੱਪੜਾ ਲਓ, ਨਾ ਸਾਧ ਸੰਗਤ ਜੀ ਕਿਸੇ ਦਾ ਪ੍ਰਸ਼ਾਦ ਫੜੋ। ਸਾਧ ਸੰਗਤ ਜੀ ਬਹੁਤ ਲੋਕ ਸਾਧ ਸੰਗਤ ਜੀ ਕੋਈ ਕਹਿੰਦੇ ਮੈਂ ਹਜ਼ੂਰ ਸਾਹਿਬ ਤੋਂ ਲੈ ਕੇ ਆਇਆ, ਕੋਈ ਕਹਿੰਦਾ ਮੈਂ ਹੇਮਕੁੰਟ ਤੋਂ ਲੈ ਕੇ ਆਇਆ। ਸਾਧ ਸੰਗਤ ਜੀ ਪ੍ਰਸ਼ਾਦ ਫੜ ਲਓ। ਸਾਧ ਸੰਗਤ ਜੀ ਹੋ ਸਕਦਾ ਸਾਧ ਸੰਗਤ ਜੀ ਕਈ ਉਹ ਸੱਚ ਹੀ ਹੁੰਦਾ ਵੀ ਪ੍ਰਸ਼ਾਦ ਲੈ ਕੇ ਆਉਂਦੇ ਆ, ਸਾਰੇ ਇੱਕੋ ਜਿਹੇ ਨਹੀਂ ਹੁੰਦੇ ਗੇ। ਪਰ ਸਾਧ ਸੰਗਤ ਜੀ ਸੌ ਦੇ ਵਿੱਚੋਂ ਅੱਸੀ ਪਰਸੈਂਟ ਸਾਧ ਸੰਗਤ ਜੀ ਹੁਣ ਲੋਕ ਉਹੋ ਜਿਹੇ ਆ ਜਿਹੜੇ ਪ੍ਰਸ਼ਾਦ ਦੇ ਨਾਂ ਦੇ ਉੱਤੇ ਲੱਡੂ ਦੇ ਕੇ, ਬਦਾਮਾਂ ਦੀਆਂ ਗਿਰੀਆਂ ਦੇ ਕੇ ਸਾਧ ਸੰਗਤ ਜੀ ਉਹਨਾਂ ਨੂੰ ਫੂਕਾਂ ਮਰਵਾ ਕੇ ਲਿਆਉਂਦੇ ਆ ਅਤੇ ਦੇ ਦਿੰਦੇ ਸਾਧ ਸੰਗਤ ਜੀ। ਇਸ ਕਰਕੇ ਸਾਧ ਸੰਗਤ ਜੀ ਕਿਸੇ ਦਾ ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ ਘਰ ਵੀ ਜਾਓ ਅਤੇ ਉੱਥੇ ਵੀ ਚੁਕੰਨੇ ਹੋ ਕੇ ਸਾਧ ਸੰਗਤ ਜੀ ਜਿਹੜੇ ਮਸਾਣ ਖਵਾਏ ਜਾਂਦੇ ਸਾਧ ਸੰਗਤ ਜੀ ਉਹ ਖੀਰ ਦੇ ਵਿੱਚ ਖਵਾਏ ਜਾਂਦੇ ਸਾਧ ਸੰਗਤ ਜੀ, ਜਾਂ ਦੁੱਧ ਦੇ ਵਿੱਚ ਖਵਾਏ ਜਾਂਦੇ ਗੁਰੂ ਦੇ ਪਿਆਰਿਓ, ਸਬਜ਼ੀ 'ਚ ਵੀ ਪੈ ਜਾਂਦੇ ਆ। ਇਸ ਕਰਕੇ ਗੁਰੂ ਦੇ ਪਿਆਰਿਓ ਤੁਸੀਂ ਆਪਣੇ ਘਰ ਦੇ ਵਿੱਚ ਕੋਈ ਵੀ ਚੀਜ਼ ਬਣਾਓ ਸਾਧ ਸੰਗਤ ਜੀ, ਖਾ ਸਕਦੇ ਹੋ, ਕਿਸੇ ਦੇ ਕੋਲੋਂ ਨਾ ਲੈਣਾ। ਹੁਣ ਸਾਧ ਸੰਗਤ ਜੀ ਸਾਡੇ ਤੋਂ ਵੀ ਜਿਵੇਂ ਅਸੀਂ ਦਾਸ ਨੇ ਪਹਿਲਾਂ ਦੱਸਿਆ ਸੀ, ਸਾਡੇ 'ਤੇ ਵੀ ਸਾਧ ਸੰਗਤ ਜੀ ਵਾਰ ਹੋਇਆ ਸੀਗਾ, ਕੋਈ ਸਰਸੇ ਵਾਲਾ ਪ੍ਰੇਮੀ ਸੀਗਾ ਉਹ ਸਾਧ ਸੰਗਤ ਜੀ ਇੱਕ ਇੱਥੇ ਦੋ ਬੰਦੇ ਸਾਡੇ ਸਾਧ ਸੰਗਤ ਜੀ ਮੋਗੇ ਦੇ ਵਿੱਚ ਆ, ਦੋ ਮਾਈਆਂ ਆ ਇਹ। ਸਾਧ ਸੰਗਤ ਜੀ ਜਿਹੜੀ ਇਹ ਮਾਈ ਹੈ ਸਾਧ ਸੰਗਤ ਜੀ ਇਹ ਫਤਿਹਾਬਾਦ ਦੀ ਹੈ। ਇਹ ਫਤਿਹਾਬਾਦ ਤੋਂ ਸਾਧ ਸੰਗਤ ਜੀ ਇੱਥੇ ਮੋਗੇ ਵਿਆਹੀ ਹੈ, ਉਹਦੇ ਘਰ ਵਾਲਾ ਮਰ ਗਿਆ ਸਾਧ ਸੰਗਤ ਜੀ, ਇਸ ਤਰ੍ਹਾਂ ਕਰਕੇ ਆ। ਹੁਣ ਸਾਧ ਸੰਗਤ ਜੀ ਉਹਦੀਆਂ ਕੁੜੀਆਂ ਵੀ ਵਿਆਹੀਆਂ ਗਈਆਂ ਅਤੇ ਗੁਰੂ ਦੇ ਪਿਆਰਿਓ ਸਾਡੇ 'ਤੇ ਵੀ ਦਾਸ 'ਤੇ ਵੀ ਇਹਨਾਂ ਨੇ ਵਾਰ ਕੀਤਾ ਸੀ ਸਾਧ ਸੰਗਤ ਜੀ ਇਹਨਾਂ ਬੰਦਿਆਂ ਨੇ। ਉਹਦਾ ਨਾਂ ਕੁਲਦੀਪ ਕੌਰ ਆ ਸਾਧ ਸੰਗਤ ਜੀ, ਇਹ ਫਤਿਹਾਬਾਦ ਦੀ ਸਾਧ ਸੰਗਤ ਜੀ ਜਨਾਨੀ ਆ, ਉੱਥੋਂ ਮਤਲਬ ਸਾਧ ਸੰਗਤ ਜੀ ਫਤਿਹਾਬਾਦ ਤੋਂ ਇੱਥੇ ਮੋਗੇ ਵਿਆਹੀ ਵੀ ਹੈ। ਔਰ ਸਾਧ ਸੰਗਤ ਜੀ ਪੂਰਾ ਐਡਰੈਸ ਅਸੀਂ ਬਾਅਦ ਦੇ ਵਿੱਚ ਦੇਵਾਂਗੇ, ਜ਼ਰੂਰ ਦੇਵਾਂਗੇ ਸਾਧ ਸੰਗਤ ਜੀ ਕਿਸੇ ਵੀਡੀਓ ਦੇ ਵਿੱਚ, ਅਸੀਂ ਥੋੜ੍ਹੇ ਜਿਹੇ ਸਮੇਂ ਦੇ ਇੰਤਜ਼ਾਰ ਕਰਦੇ ਹਾਂ। ਔਰ ਗੁਰੂ ਦੇ ਪਿਆਰਿਓ ਚਲੋ ਅਸੀਂ ਤਾਂ ਬਹੁਤ ਭਟਕੇ ਸਾਧ ਸੰਗਤ ਜੀ, ਬੜਾ ਪਹਿਲਾਂ ਹੀ ਸ਼ੁਰੂ ਤੋਂ ਹੀ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੇ ਸੀਗੇ ਸਾਧ ਸੰਗਤ ਜੀ। ਬਹੁਤ ਤਕਲੀਫਾਂ ਵੇਖੀਆਂ, ਬੜੀਆਂ ਬੜੀਆਂ ਤਕਲੀਫਾਂ ਵੇਖੀਆਂ, ਬੜੇ ਕਸ਼ਟ ਦੇਖੇ ਸਾਧ ਸੰਗਤ ਜੀ। ਕੰਮ ਕਾਰ ਤਾਂ ਸਾਧ ਸੰਗਤ ਜੀ ਬੰਦ ਹੋ ਗਿਆ ਗੁਰੂ ਦੇ ਪਿਆਰਿਓ। ਪਰ ਮਾਫ ਕਰਨਾ ਸਾਧ ਸੰਗਤ ਜੀ ਦੇ ਘਰ ਵਾਲਾ ਤਾਂ ਮਰ ਗਿਆ ਸਾਧ ਸੰਗਤ ਜਦੋਂ ਫਿਰ ਲੋਕਡਾਊਨ ਹੋਇਆ ਸੀ, ਮਾਫ ਕਰਨਾ ਜਦੋਂ ਪੈਸੇ ਦੀ ਨੋਟਬੰਦੀ ਹੋਈ ਸੀ ਸਾਧ ਸੰਗਤ ਜੀ, ਉਦੋਂ ਮਰ ਗਿਆ ਸੀਗਾ। ਅਤੇ ਅਰਦਾਸ ਬੇਨਤੀ ਅਸੀਂ ਕਰਦੇ ਰਹੇ ਸਾਧ ਸੰਗਤ ਜੀ ਸੱਚੇ ਪਾਤਸ਼ਾਹ ਕਿ ਉਸ ਦੁਸ਼ਟ ਨੂੰ ਸਜ਼ਾ ਮਿਲੇ ਮਹਾਰਾਜ ਜੀ, ਉਸ ਦੁਸ਼ਟ ਨੂੰ ਸਜ਼ਾ ਮਿਲੇ। ਤੇ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਨੇ ਹੱਥ ਪਾਇਆ ਗੁਰੂ ਦੇ ਪਿਆਰੋ, ਦਾਸ ਦਾ ਹੱਥ ਫੜਿਆ ਸਾਧ ਸੰਗਤ ਜੀ, ਸਾਡੀ ਬਾਂਹ ਫੜੀ ਸਾਧ ਸੰਗਤ ਜੀ, ਉਹਨੂੰ ਸਾਧ ਸੰਗਤ ਜੀ ਮੌਤ ਦੇ ਘਾਟ ਉਤਾਰਿਆ ਗੁਰੂ ਦੇ ਪਿਆਰਿਓ। ਇਸ ਕਰਕੇ ਗੁਰੂ ਦੇ ਪਿਆਰਿਓ ਸਾਡੇ ਨਾਲ ਖੁਦ ਆਪਦੀਆਂ ਨਾਲ ਬੀਤੀਆਂ ਹੋਈਆਂ ਵੀਆਂ। ਤੋ ਹੁਣ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਨੇ ਕੋਈ ਬਖਸ਼ਿਸ਼ਾਂ ਕੀਤੀਆਂ ਦਾਸ ਦੇ ਉੱਤੇ ਸਾਧ ਸੰਗਤ ਜੀ, ਆਪ ਪਿਆਰੀਆਂ ਸੰਗਤਾਂ ਦੀ ਸਾਡੇ 'ਤੇ ਕਿਰਪਾ ਹੋਈ ਹੈ, ਤੁਹਾਡਾ ਆਸ਼ੀਰਵਾਦ ਮਿਲਿਆ, ਤੁਹਾਡਾ ਪਿਆਰ ਮਿਲਿਆ ਸੰਗਤਾਂ ਦਾ। ਕਿਉਂਕਿ ਸਾਧ ਸੰਗਤ ਜੀ, ਜਿਹੜੀਆਂ ਬਹੁਤ ਸਾਰੀਆਂ ਰੂਹਾਂ ਬਾਬਾ ਦੀਪ ਸਿੰਘ ਜੀ ਨੂੰ ਦਿਲੋਂ ਪਿਆਰ ਕਰਦੀਆਂ, ਉਹਨਾਂ ਦੇ ਵਿੱਚ ਅਤੇ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਦੇ ਵਿੱਚ ਕੋਈ ਅੰਤਰ ਨਹੀਂ। ਸਾਧ ਸੰਗਤ ਜੀ, ਉਹਨਾਂ 'ਤੇ ਬਾਬਾ ਜੀ ਦੀ ਬਖਸ਼ਿਸ਼ ਹੈ। ਅਤੇ ਉਹਨਾਂ ਦੇ ਜਦੋਂ ਸਾਨੂੰ ਕਮੈਂਟ ਆਉਂਦੇ ਆ ਕਿ ਵੀਰ ਜੀ ਤੁਸੀਂ ਹਮੇਸ਼ਾ ਲਈ ਸੁਖੀ ਵਸੋ, ਤੁਸੀਂ ਬਾਬਾ ਜੀ ਤੁਹਾਡੇ 'ਤੇ ਕਿਰਪਾ ਕਰਨਗੇ, ਦੱਸੋ ਤੁਹਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ ਬਾਬਾ ਜੀ, ਅਸੀਂ ਤੁਹਾਡੀਆਂ ਪੂਰੀਆਂ ਕਰਦੇ ਹਾਂ। ਸਾਧ ਸੰਗਤ ਜੀ ਐਂ ਪੁੱਛਦੇ ਆ ਉਹ, ਐਂ ਸੰਗਤਾਂ ਪੁੱਛਦੀਆਂ, ਬਾਬਾ ਜੀ ਤੁਹਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਆ, ਦੱਸੋ ਕੀ ਚਾਹੁੰਦੇ ਹੋ ਤੁਸੀਂ, ਕੀ ਕੋਈ ਚੀਜ਼ ਦੀ ਮੰਗ ਹੈਗੀ ਤੁਹਾਨੂੰ, ਤੁਸੀਂ ਸਾਨੂੰ ਦੱਸੋ। ਸਾਧ ਸੰਗਤ ਜਦੋਂ ਉਹ ਸੰਗਤਾਂ ਸਾਨੂੰ ਐਂ ਪੁੱਛਦੀਆਂ ਅਤੇ ਮੈਨੂੰ ਸਾਧ ਸੰਗਤ ਜੀ ਐਂ ਲੱਗਦਾ ਜਿਵੇਂ ਬਾਬਾ ਦੀਪ ਸਿੰਘ ਜੀ ਦੇ ਮੈਨੂੰ ਪਰਿਵਾਰ ਸਾਧ ਸੰਗਤ ਜੀ ਉਹਨਾਂ ਦਾ ਮੈਨੂੰ ਪੁੱਛ ਰਿਹਾ। ਬਾਬਾ ਦੀਪ ਸਿੰਘ ਜੀ ਨੇ ਜਿਵੇਂ ਉਹਨਾਂ ਨੂੰ ਕਿਹਾ ਹੁੰਦਾ ਵੀ ਤੁਸੀਂ ਭਾਈ ਸਾਡੇ ਪੁੱਤਰ ਨੂੰ ਪੁੱਛੋ ਕਾਹਦੀ ਕਾਹਦੀ ਲੋੜ ਆ। ਮੈਂ ਸਾਧ ਸੰਗਤ ਜੀ ਫਿਰ ਉਹਨਾਂ ਨੂੰ ਐਂ ਨਹੀਂ ਸਮਝਦਾ ਹੁੰਦਾ ਗਾ ਇਹ ਭੈਣ ਆ, ਇਹ ਮਾਤਾ ਹੈ, ਇਹ ਸਾਡਾ ਵੀਰ ਹੈ। ਮੈਂ ਸਮਝਦਾ ਹੁੰਦਾ ਕਿ ਬਾਬਾ ਦੀਪ ਸਿੰਘ ਜੀ ਨੇ ਇਹਨਾਂ ਨੂੰ ਪ੍ਰੇਰਨਾ ਕੀਤੀ ਹੋਊਗੀ, ਇਹ ਮੈਨੂੰ ਤਾਂ ਪੁੱਛਦੇ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਹ ਮੈਨੂੰ ਤਾਂ ਪੁੱਛਦੇ ਆ, ਬਾਬਾ ਦੀਪ ਸਿੰਘ ਜੀ ਨੇ ਇਹਨਾਂ ਦੇ ਹਿਰਦੇ ਦੇ ਉੱਤੇ ਕੋਈ ਵਾਸਾ ਕੀਤਾ ਹੋਊਗਾ, ਬਾਬਾ ਦੀਪ ਸਿੰਘ ਜੀ ਮੈਨੂੰ ਪੁੱਛਦੇ ਆ ਇਹ ਇਹਨਾਂ ਦੇ ਰੂਪ ਦੇ ਵਿੱਚ। ਅਤੇ ਸਾਧ ਸੰਗਤ ਜੀ ਮੈਂ ਤੁਹਾਡਾ ਦੇਣ ਕਿੱਥੇ ਦੇ ਸਕਦਾ। ਅੱਜ ਸਾਧ ਸੰਗਤ ਜੀ ਅਸੀਂ ਘਰ ਘਰ ਬਾਬੇ ਬੈਠੇ ਹਾਂ, ਸੱਚੇ ਬਣੇ ਬੈਠੇ ਹਾਂ, ਮਾਫ ਕਰਨਾ ਸਾਧ ਸੰਗਤ ਜੀ। ਸਾਧ ਸੰਗਤ ਜੀ ਬਾਬੇ ਤਾਂ ਦੁਨੀਆ ਦੇ ਵਿੱਚ ਬਹੁਤ ਆ, ਪਰ ਕੋਈ ਸੇਵਾਦਾਰ ਬਣ ਕੇ ਵਿਖਾਵੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸੇਵਾਦਾਰਾਂ ਦਾ ਘਾਟਾ ਸਾਧ ਸੰਗਤ ਜੀ। ਅਤੇ ਸਾਧ ਸੰਗਤ ਜੀ ਅਸੀਂ ਤਾਂ ਇੱਕੋ ਹੀ ਅਰਦਾਸ ਬੇਨਤੀ ਕਰਦੇ ਹਾਂ ਪਿਆਰੀਆਂ ਸੰਗਤਾਂ ਦੇ ਅੱਗੇ, ਬਾਬਾ ਦੀਪ ਸਿੰਘ ਜੀ ਦੇ ਅੱਗੇ, ਉਹਨਾਂ ਦੀਆਂ ਪਿਆਰੀਆਂ ਪਰਿਵਾਰ ਦੇ ਸੰਗਤ ਦੇ ਅੱਗੇ ਸਾਧ ਸੰਗਤ ਜੀ ਇੱਕੋ ਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਧ ਸੰਗਤ ਜੀ ਜਦੋਂ ਤੱਕ ਵੀ ਅਸੀਂ ਰਹੀਏ ਗੁਰੂ ਦੇ ਪਿਆਰਿਓ, ਅਤੇ ਸਾਧ ਸੰਗਤ ਜੀ ਅਸੀਂ ਤੁਹਾਡੇ ਜੋੜੇ ਹੀ ਝਾੜਦੇ ਰਹੀਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਡੇ ਵਿੱਚ ਕੋਈ ਸੰਤ ਪੁਣਾ, ਕੋਈ ਬਾਬਾ ਪੁਣਾ ਨਾ ਆਵੇ। ਭਾਵੇਂ ਸਾਧ ਸੰਗਤ ਜੀ ਬਹੁਤ ਸੰਗਤ ਦਾਸ ਦੇ ਕੋਲੇ ਆਉਂਦੀ ਸਾਧ ਸੰਗਤ ਜੀ, ਵੱਡੇ ਵੱਡੇ ਦੁੱਖਾਂ ਦੀ ਨਿਵਰਤੀ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਕਰਦੇ ਆ, ਉਹਨਾਂ ਨੂੰ ਰਸਤਾ ਦੱਸ ਦਈਦਾ, ਰਾਹ ਦੱਸ ਦਈਦਾ ਸਾਧ ਸੰਗਤ ਜੀ, ਜਿਹੜੇ ਉਹਨਾਂ ਦੀਆਂ ਗੱਲਾਂ ਮੰਨਦੇ ਆ ਸਾਧ ਸੰਗਤ ਜੀ, ਬਚਨ ਮੰਨਦੇ ਆ। ਇਸ ਕਰਕੇ ਗੁਰੂ ਦੇ ਪਿਆਰਿਓ ਮੈਨੂੰ ਤੁਹਾਡਾ ਬਹੁਤ ਪਿਆਰ ਆਉਂਦਾ ਸੰਗਤ ਜੀ। ਬਸ ਇਹੀ ਦਿਲ ਕਰਦਾ ਰਹਿੰਦਾ ਕਿਤੇ ਤੁਹਾਡੇ ਨਾਲ ਆਹਮਣੋ ਸਾਹਮਣੇ ਬੈਠ ਕੇ ਆਪਾਂ ਦੀਵਾਨਾਂ ਦੇ ਵਿੱਚ ਸਾਧ ਸੰਗਤ ਜੀ ਵੱਡੇ ਵੱਡੇ ਦੀਵਾਨ ਲੀਕ ਕੇ ਸਾਧ ਸੰਗਤ ਜੀ ਉਹਨਾਂ ਦੇ ਵਿੱਚ ਸਾਧ ਸੰਗਤ ਜੀ ਆਪਾਂ ਸਾਰੇ ਪਰਿਵਾਰ ਰਲ ਕੇ ਬੈਠੀਏ। ਜਦੋਂ ਕੋਈ ਸਾਧ ਸੰਗਤ ਜੀ ਮੈਨੂੰ ਕੋਈ ਮੈਸੇਜ ਆ ਜਾਂਦਾ, ਕੋਈ ਫੋਨ ਆ ਜਾਂਦਾ ਕਿ ਬਾਬਾ ਜੀ ਸਾਡੇ ਪਿੰਡ ਵਿੱਚ ਦੀਵਾਨ ਲੀਕਣੇ ਆਪਾਂ, ਬਾਬਾ ਜੀ ਸਾਡੀ ਸੰਗਤ ਵੱਲੋਂ ਇਹ ਪ੍ਰੇਰਨਾ ਪਿੰਡ ਵੱਲੋਂ ਕਿ ਆਪਾਂ ਦੀਵਾਨ ਲੀਕਣੇ ਆ। ਸਾਧ ਸੰਗਤ ਜੀ ਉਦੋਂ ਖੁਸ਼ੀ ਦੀ ਹੱਦ ਨਹੀਂ ਰਹਿੰਦੀ ਗੀ। ਉਦੋਂ ਇਹ ਸੋਚੀਦਾ ਕਿ ਬਾਬਾ ਦੀਪ ਸਿੰਘ ਜੀ ਨੇ ਇਹਨਾਂ ਦੀ ਵੀ ਬਾਂਹ ਫੜ ਲਈ, ਇਸ ਪਿੰਡ 'ਤੇ ਵੀ ਕਿਰਪਾ ਕਰਤੀ। ਸਾਧ ਸੰਗਤ ਜੀ ਫਿਰ ਮੈਂ ਜਾ ਕੇ ਉਹ ਸੰਗਤ ਨੂੰ ਧੰਨਵਾਦ ਕਰਦਾ ਉਹਨਾਂ ਦਾ, ਉਹਨਾਂ ਨੂੰ ਨਮਸਕਾਰ ਕਰਦਾ ਕਿ ਬਾਬਾ ਦੀਪ ਸਿੰਘ ਜੀ ਦੀ ਇਹਨਾਂ ਦੇ ਉੱਤੇ ਕਿਰਪਾ। ਇਹ ਵਿਰਲੇ ਵਿਰਲੇ ਸਾਧ ਸੰਗਤ ਜੀ ਬਹੁਤ ਦਿਲ ਖੁਸ਼ ਹੋ ਜਾਂਦਾ ਜਦੋਂ ਕੋਈ ਸਾਨੂੰ ਫੋਨ ਕਰਦਾ ਕਿ ਬਾਬਾ ਜੀ ਅਸੀਂ ਇੱਥੇ ਦੀਵਾਨ ਲੀਕਣ ਲੱਗੇ ਹਾਂ, ਸਾਨੂੰ ਟਾਈਮ ਦਿਓ ਬਾਬਾ ਜੀ, ਅਸੀਂ ਦੀਵਾਨ ਲੀਕਣੇ ਆ। ਅਤੇ ਕਿੰਨੀਆਂ ਸੰਗਤਾਂ ਦੇ ਉਹ ਭਲੇ ਕਰਾਉਂਦੇ ਸਾਧ ਸੰਗਤ ਜੀ। ਉੱਥੇ ਪੰਜ ਪੈਸੇ ਦਾ ਵੀ ਖਰਚ ਨਹੀਂ ਹੁੰਦਾ ਸਾਧ ਸੰਗਤ ਜੀ। ਜਦੋਂ ਅਸੀਂ ਦੀਵਾਨ ਲਾ ਕੇ ਆਉਂਦੇ ਹਾਂ ਅਤੇ ਉਦੋਂ ਸਾਧ ਸੰਗਤ ਜੀ ਉਹਨਾਂ ਨੂੰ ਪੁੱਛੀਦਾ ਉਹ ਕਹਿਣ ਉਹ ਕਹਿਣ ਲੱਗ ਪੈਂਦੇ ਆ, ਸੱਚੇ ਪਾਤਸ਼ਾਹ ਮਾਫ ਕਰਨਾ ਸਾਧ ਸੰਗਤ ਜੀ, ਉਹ ਕਹਿੰਦੇ ਬਾਬਾ ਜੀ ਅਸੀਂ ਦੀਵਾਨ ਵੀ ਲਵਾ ਲਏ, ਪਰ ਢਾਈ ਤਿੰਨ ਲੱਖ ਰੁਪਈਆ ਸਾਡੇ ਕੋਲੇ ਵੀ ਆ ਗਿਆ, ਜਮ੍ਹਾਂ ਵੀ ਹੋ ਗਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਾਡਾ ਕੋਈ ਪੈਸਾ ਨਹੀਂ ਲੱਗਾਗਾ। ਐਂ ਕਰਕੇ ਸਾਧ ਸੰਗਤ ਜੀ ਇਹ ਕੋਈ ਵਿਰਲੇ ਹੀ ਆ ਸਾਧ ਸੰਗਤ ਜਿਨ੍ਹਾਂ ਦੇ ਉੱਤੇ ਬਾਬਾ ਦੀਪ ਸਿੰਘ ਜੀ ਹੱਥ ਧਰਦੇ ਗੁਰੂ ਦੇ ਪਿਆਰਿਓ। ਬਸ ਸਾਧ ਸੰਗਤ ਜੀ ਸਾਨੂੰ ਥੋੜ੍ਹਾ ਜਿਹਾ ਵਹਿਮ ਜਿਹਾ ਹੀ ਰਹਿੰਦਾ ਵੀ ਜੇ ਅਸੀਂ ਦੀਵਾਨ ਲੀਕ ਲਏ ਤਾਂ ਸਾਨੂੰ ਕੋਈ ਸਾਡੇ ਪੱਲਿਓਂ ਪੈਸੇ ਨਾ ਲੱਗ ਜਾਣ। ਨਹੀਂ ਭਾਈ, ਤੁਹਾਡੇ ਪੱਲਿਓਂ ਕੋਈ ਪੈਸਾ ਨਹੀਂ ਲੱਗਣਾਗਾ, ਤੁਹਾਨੂੰ ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਮਿਲ ਜਾਣਗੀਆਂ। ਸਾਧ ਸੰਗਤ ਜੀ ਆਪਾਂ ਉਹਨਾਂ ਨੂੰ ਵੀ ਜਵਾਬ ਦਈਏ ਸਾਧ ਸੰਗਤ ਜਿਹੜੇ ਇੱਕ ਚੁਪਹਿਰਿਆਂ ਦੇ ਉੱਤੇ ਕਿੰਤੂ ਪਰੰਤੂ ਕਰਦੇ ਆ, ਉਹ ਸਾਧ ਸੰਗਤ ਜਦੋਂ ਉਹਨਾਂ ਦੀਆਂ ਕੋਈ ਬੱਚੀਆਂ ਸਾਧ ਸੰਗਤ ਜੀ ਜਾਂ ਕੋਈ ਉਹਨਾਂ ਦਾ ਘਰ ਵਾਲਾ ਸਾਧ ਸੰਗਤ ਜੀ ਜਾਂ ਕੋਈ ਵੀ ਸਾਧ ਸੰਗਤ ਜੀ ਉਹਨਾਂ ਦੇ ਪਰਿਵਾਰ ਦਾ ਸਾਧ ਸੰਗਤ ਜੀ, ਉਹਨਾਂ ਦੀ ਰਿਸ਼ਤੇਦਾਰੀ ਦੇ ਵਿੱਚ ਵੀ ਕੋਈ ਬਿਮਾਰ ਸ਼ਿਮਾਰ ਹੁੰਦਾ ਸਾਧ ਸੰਗਤ ਜੀ, ਜਦੋਂ ਉਹੋ ਜਿਹੀ ਜਗ੍ਹਾ 'ਤੇ ਲਿਆਉਂਦੇ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਠੀਕ ਕਰਦੇ ਆ, ਉਹ ਵੀ ਫਿਰ ਮੂੰਹ ਦੇ ਵਿੱਚ ਉਂਗਲਾਂ ਲੈਂਦੇ ਆ ਵੀ ਅਸੀਂ ਕੀ ਕਰ ਬੈਠੇ, ਅਸੀਂ ਕਿਵੇਂ ਕਿਉਂ ਬਾਬਾ ਜੀ ਦੇ ਚੁਪਹਿਰੇ ਨੂੰ ਨਿੰਦ ਬੈਠੇ, ਇੱਥੇ ਤਾਂ ਬਾਬਾ ਜੀ ਐਡੀਆਂ ਐਡੀਆਂ ਕਿਰਪਾ ਕਰਦੇ ਆ। ਸਾਧ ਸੰਗਤ ਜੀ ਫਿਰ ਤੁਹਾਨੂੰ ਵੀ ਸਲਾਮਾਂ ਹੁੰਦੀਆਂ। ਇਸ ਕਰਕੇ ਗੁਰੂ ਦੇ ਪਿਆਰਿਓ ਆਓ ਆਪਾਂ ਸਾਰੇ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੀਏ। ਸਾਧ ਸੰਗਤ ਜੀ ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਪੱਲਾ ਫੜੀਏ। ਗੁਰੂ ਦੇ ਪਿਆਰਿਓ ਸਾਰੀ ਸੰਗਤ ਨੂੰ ਬੇਨਤੀ ਹੈ, ਤੁਸੀਂ ਮੇਰਾ ਪਰਿਵਾਰ ਆ ਸਾਧ ਸੰਗਤ ਜੀ, ਅਸੀਂ ਤੁਹਾਡਾ ਹੀ ਦਿੱਤਾ ਖਾਂਦੇ ਹਾਂ, ਤੁਹਾਡਾ ਦਿੱਤਾ ਪਹਿਨਦੇ ਹਾਂ, ਤੁਹਾਡੇ ਦਿੱਤੇ ਵਿੱਚੋਂ ਐਸ਼ ਕਰਦੇ ਹਾਂ। ਅਤੇ ਸਾਧ ਸੰਗਤ ਜੀ ਬਹੁਤ ਪਿਆਰੀਆਂ ਗੱਲਾਂ ਸਾਧ ਸੰਗਤ ਜਦੋਂ ਸੰਗਤ ਦਾਸ ਨੂੰ ਪੁੱਛਦੀ ਆ ਵੀ ਬਾਬਾ ਜੀ ਦੱਸੋ ਕਿਹੜੀ ਗੱਲ ਦੀ ਕਮੀ ਤੁਹਾਨੂੰ, ਦੱਸੋ ਤੁਹਾਨੂੰ ਕੀ ਚਾਹੀਦਾ। ਸਾਧ ਸੰਗਤ ਜੀ ਕਈ ਪੁੱਛਦੇ ਹੀ ਨਹੀਂ, ਕਈ ਭੇਜ ਵੀ ਦਿੰਦੇ ਸਭ ਕੁਛ ਜੋ ਕੁਛ ਦੱਸੀਦਾ। ਅਤੇ ਕਈਆਂ ਸੰਗਤਾਂ ਨੂੰ ਕਹੀਦਾ ਭਾਈ ਭੈਣਾਂ ਤੁਹਾਡਾ ਪਿਆਰ ਚਾਹੀਦਾ ਸਾਨੂੰ, ਹੋਰ ਕੁਛ ਨਹੀਂ ਚਾਹੀਦਾ ਗਾ। ਸਾਧ ਸੰਗਤ ਜੀ ਮੈਂ ਤਾਂ ਹਰੇਕ ਪਿੰਡ 'ਚ ਹੀ ਕਹਿੰਦਾ ਵੀ ਇੱਕ ਪਿੰਡ ਦੇ ਵਿੱਚ ਸਾਧ ਸੰਗਤ ਜੀ ਕੋਈ ਇੱਕ ਭੈਣ ਹੀ ਤਿਆਰ ਹੋ ਜੇ, ਇੱਕ ਵੀਰ ਹੀ ਤਿਆਰ ਹੋ ਜੇ, ਇੱਕ ਬਜ਼ੁਰਗ ਹੀ ਤਿਆਰ ਹੋ ਜੇ, ਸਾਧ ਸੰਗਤ ਜੀ ਉਹਨਾਂ ਦੇ ਘਰ ਦੇ ਵਿੱਚ ਫਿਰ ਬਾਬਾ ਦੀਪ ਸਿੰਘ ਜੀ ਦਾ ਆਸਣ ਲਵਾ ਦਈਦਾ ਅਤੇ ਉਹ ਪਿੰਡ ਸਾਧ ਸੰਗਤ ਜੀ ਫਿਰ ਉੱਥੇ ਹੀ ਉਸ ਘਰ ਦੇ ਵਿੱਚ ਹੀ ਸਾਧ ਸੰਗਤ ਜੀ ਜਾਣ ਲੱਗ ਪੈਂਦਾ, ਉਹਨਾਂ ਨੂੰ ਸਾਧ ਸੰਗਤ ਜੀ ਮੇਨ ਪਹਿਲੇ ਨੰਬਰ 'ਤੇ ਮੰਨਣ ਲੱਗ ਪੈਂਦਾ। ਅਸੀਂ ਕਹੇ ਹੁੰਦੇ ਹੁੰਦੇ ਭਾਈ ਇਸ ਪਰਿਵਾਰ ਦੇ ਉੱਤੇ ਬਾਬਾ ਦੀਪ ਸਿੰਘ ਜੀ ਦੀ ਕਿਰਪਾ, ਭਾਈ ਕੋਈ ਵੀ ਤੁਹਾਡਾ ਬਿਮਾਰ ਸ਼ਿਮਾਰ ਹੋਵੇ, ਕੋਈ ਵੀ ਗੱਲਬਾਤ ਹੋਵੇ, ਤੁਸੀਂ ਇਸ ਘਰ ਦੇ ਵਿੱਚ ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰ ਲੈਣਾ। ਪਰ ਸਾਧ ਸੰਗਤ ਜੀ ਹਰੇਕ ਜਗ੍ਹਾ ਦੇ ਉੱਤੇ ਜਿਹੜਾ ਵੀ ਬਾਬਾ ਜੀ ਨੂੰ ਪਿਆਰ ਕਰਦਾ ਬਾਬਾ ਜੀ ਉੱਥੇ ਹੀ ਜਾ ਵੜਦੇ ਆ, ਬਾਬਾ ਜੀ ਉੱਥੇ ਹੀ ਜਾ ਵੜਦੇ। ਸਾਧ ਸੰਗਤ ਜੀ ਤੁਸੀਂ ਡੋਲਣਾ ਨਹੀਂ ਸਾਧ ਸੰਗਤ ਜੀ, ਗੁਰੂ ਦੇ ਪਿਆਰਿਓ ਡੋਲਿਆ ਨਾ ਕਰੋ, ਆਪਣੇ ਪੁੰਨ ਬਣਾਇਆ ਕਰੋ। ਸਾਧ ਸੰਗਤ ਜੀ ਤੁਸੀਂ ਵੀ ਸੰਤਾਂ ਮਹਾਂਪੁਰਖਾਂ ਤੋਂ ਘੱਟ ਨਹੀਂ, ਜਿਹੜੇ ਸਾਧ ਸੰਗਤ ਜੀ ਇਹ ਦੀਵਾਨਾਂ ਨੂੰ ਗਾਂਹ ਦੀ ਗਾਂਹ ਪਹੁੰਚਾਉਂਦੇ ਆ, ਵੀਡੀਓ ਨੂੰ ਗਾਂਹ ਦੀ ਗਾਂਹ ਪਹੁੰਚਾਉਂਦੇ ਆ, ਸ਼ੇਅਰ ਕਰਦੇ ਆ, ਤੁਸੀਂ ਵੀ ਤਾਂ ਉਪਰਾਲਾ ਕਰਦੇ ਆ ਨਾ ਸਾਧ ਸੰਗਤ ਜੀ। ਸਾਧ ਸੰਗਤ ਜੀ ਤੁਸੀਂ ਵੀ ਉਪਰਾਲਾ ਕਰਦੇ ਆ। ਜਿਵੇਂ ਗੁਰੂ ਦੇ ਪਿਆਰਿਓ ਕੁਛ ਦਿਨ ਪਹਿਲਾਂ ਦਾਸ ਨੂੰ ਕੋਈ ਸੇਵਾਦਾਰ ਮਿਲਿਆ, ਸਾਡੇ ਸੰਗੀ ਸੀ ਸਾਧ ਸੰਗਤ ਜੀ, ਨੇੜੇ ਹੀ ਆ ਉਹ। ਉਹ ਕਹਿੰਦਾ ਬਾਬਾ ਜੀ ਤੁਹਾਡੀਆਂ ਜਿਹੜੀਆਂ ਵੀਡੀਓ ਨਾ ਲੋਕ ਬਹੁਤ ਘੱਟ ਵੇਖਦੇ ਆ ਔਰ ਘੱਟ ਜ਼ਿਆਦਾ ਤੌਰ 'ਤੇ ਸ਼ੇਅਰ ਕਰਦੇ ਆ, ਤੁਹਾਨੂੰ ਸਹਿਯੋਗ ਬਹੁਤ ਘੱਟ ਮਿਲਦਾ। ਮੈਂ ਕਿਹਾ ਵੀ ਆਪਾਂ ਨੂੰ ਸਹਿਯੋਗ ਤਾਂ ਨਹੀਂ ਮਿਲਦਾ, ਆਪਾਂ ਕਿਹੜਾ ਸੰਤ ਆ ਕੋਈ, ਇਹ ਤਾਂ ਸੰਤਾਂ ਨੂੰ ਹੀ ਲੋਕ ਬਾਹਲਾ ਤੌਰ 'ਤੇ ਸਾਧ ਸੰਗਤ ਜੀ ਸ਼ੇਅਰ ਕਰਦੇ ਆ, ਸੰਤਾਂ ਦੀਆਂ ਕੈਸਟਾਂ ਗਾਂਹ ਦੀਆਂ ਸਾਧ ਸੰਗਤ ਜੀ ਸੁਣਦੇ ਆ। ਆਪਾਂ ਕੋਈ ਸੰਤ ਥੋੜ੍ਹੀ ਆ, ਆਪਾਂ ਤਾਂ ਉਹਨਾਂ ਦੇ ਸੰਗਤਾਂ ਦੇ ਸੇਵਾਦਾਰ ਆ। ਜਿਵੇਂ ਸੰਗਤ ਖੁਸ਼ ਆ ਭਾਈ, ਜੇ ਸੰਗਤ ਆਪਾਂ ਨੂੰ ਨਹੀਂ ਦੇਖਣਾ ਚਾਹੁੰਦੀ ਜਾਂ ਨਹੀਂ ਆਪਣਾ ਸਾਥ ਦੇਣਾ ਚਾਹੁੰਦੀ, ਆਪਾਂ ਸਾਧ ਸੰਗਤ ਜੀ ਉਹਨਾਂ ਦੀ ਖੁਸ਼ੀ ਚਾਹੀਦੀ ਆਪਾਂ ਨੂੰ ਤਾਂ। ਸੰਗਤ ਤਾਂ ਖੁਸ਼ ਆ ਨਾ ਸਾਡੇ 'ਤੇ, ਜਿੱਦੇ ਬਾਬਾ ਦੀਪ ਸਿੰਘ ਜੀ ਨੇ ਚਾਹਿਆ ਭਾਈ ਉਹਦੇ ਸੰਗਤ ਵੀ ਸਾਨੂੰ ਸਾਥ ਦੇਣ ਲੱਗ ਪਊਗੀ, ਸੰਗਤ ਦਾ ਵੀ ਸਹਿਯੋਗ ਮਿਲਣ ਲੱਗ ਪਊਗਾ। ਹਜੇ ਸਾਧ ਸੰਗਤ ਜੀ ਕੋਈ ਸਾਡੇ ਭਗਤੀ ਦੇ ਵਿੱਚ, ਸਾਡੇ ਨਾਮ ਜਪਣ ਦੇ ਵਿੱਚ ਕੋਈ ਕਮੀ ਹੋਊਗੀ ਸਾਧ ਸੰਗਤ ਜੀ, ਜਾਂ ਅਸੀਂ ਮਾੜੀ ਮੋਟੀ ਕੋਈ ਹਉਮੈ ਕਰ ਬੈਠਦੇ ਹੋਵਾਂਗੇ ਸਾਈ ਸਾਧ ਸੰਗਤ ਜੀ, ਕੋਈ ਨਹੀਂ ਸੰਗਤ ਜੀ, ਅਸੀਂ ਹਉਮੈ ਬਿਲਕੁਲ ਕੱਢਾਂਗੇ, ਪੱਧਰ ਰਵਾਂਗੇ। ਜੇ ਕੋਈ ਸਾਡੇ ਵਿੱਚ ਕੋਈ ਵਲ ਫੇਰ ਹੈਗਾ ਸੰਗਤ ਬਖਸ਼ਣਯੋਗ ਆ ਸਾਧ ਸੰਗਤ ਜੀ, ਸਾਨੂੰ ਸੁਮੱਤ ਬਖਸ਼ਣੀ। ਆਓ ਗੁਰੂ ਦੇ ਪਿਆਰਿਓ, ਹਮੇਸ਼ਾ ਲਈ ਅਸੀਂ ਦੋ ਟਾਈਮ ਤੁਹਾਡੇ ਨਾਮ ਦੀ ਅਰਦਾਸ ਬੇਨਤੀ ਕਰਦੇ ਹਾਂ ਕਿ ਸੰਗਤ ਜੀ ਤੁਸੀਂ ਹਮੇਸ਼ਾ ਲਈ ਖੁਸ਼ ਰਹੋ, ਹਮੇਸ਼ਾ ਲਈ ਖੁਸ਼ ਰਹੋ। ਖੰਡੇ ਵਾਲਾ ਬਾਪੂ ਤੁਹਾਡੇ 'ਤੇ ਇਹੋ ਜਿਹਾ ਹੱਥ ਧਰੇ, ਸਾਨੂੰ ਤੁਹਾਡੇ ਵੱਲੋਂ ਖੁਸ਼ੀ ਦੇ ਸੁਨੇਹੇ ਮਿਲਣ ਕਿ ਬਾਬਾ ਜੀ ਸਾਡੇ ਪਿੰਡ ਵੀ ਦੀਵਾਨ ਲੀਕੋ, ਬਾਬਾ ਜੀ ਸਾਡੇ ਪਿੰਡ ਵੀ ਦੀਵਾਨ ਲਾ ਦਾਨ ਦੀਵਾਨ ਲਾਓ, ਬਾਬਾ ਜੀ ਸਾਡੇ ਸ਼ਹਿਰ 'ਚ ਵੀ ਦੀਵਾਨ ਲਾਓ, ਬਾਬਾ ਜੀ ਸਾਡੇ ਪਿੰਡ 'ਚ ਵੀ ਦੀਵਾਨ ਲਾਓ। ਸਾਧ ਸੰਗਤ ਜੀ ਇਹੋ ਹੀ ਸੁਨੇਹੇ ਆਉਣੇ ਚਾਹੀਦੇ ਗੁਰੂ ਦੇ ਪਿਆਰਿਓ। ਉਹ ਪਿੰਡ ਕਿਹੋ ਜਿਹਾ ਹੋਊਗਾ ਸਾਧ ਸੰਗਤ ਜੀ, ਉਹ ਦੁਨੀਆ ਕਿਹੋ ਜਿਹੀ ਹੋਊਗੀ ਸਾਧ ਸੰਗਤ ਜੀ, ਉਹ ਲੋਕ, ਉਹ ਭੈਣ, ਉਹ ਵੀਰ ਕਿਹੋ ਜਿਹੇ ਹੋਣਗੇ ਜਿਹੜੇ ਬਾਬਾ ਦੀਪ ਸਿੰਘ ਜੀ ਦੀਆਂ ਸਾਧ ਸੰਗਤ ਜੀ ਖੁਸ਼ੀਆਂ ਇੰਨੀਆਂ ਇੰਨੀਆਂ ਲੈ ਲੈਂਦੇ ਆ। ਦੋ ਬੰਦੇ ਇਕੱਠੇ ਹੋ ਕੇ, ਇੱਕ ਭੈਣ ਇਕੱਠੇ ਹੋ ਕੇ ਸਾਧ ਸੰਗਤ ਜੀ ਇੰਨਾ ਇੰਨਾ ਹਜ਼ਾਰਾਂ ਦਾ ਇਕੱਠ ਕਰ ਦਿੰਦੀ ਆ ਗੁਰੂ ਦੇ ਪਿਆਰਿਓ, ਹਜ਼ਾਰਾਂ ਦਾ ਇਕੱਠ ਕਰ ਦਿੰਦੀ, ਲੋਕਾਂ ਦੇ ਭਲਾ ਭਲੇ ਕਰਵਾ ਦਿੰਦੀ ਸਾਧ ਸੰਗਤ ਜੀ। ਬਹੁਤ ਕਲੱਬ ਵਾਲੇ ਮੁੰਡੇ ਵੀ ਸਾਧ ਸੰਗਤ ਜੀ, ਵੀਰ ਸਾਡੇ ਨੌਜਵਾਨ, ਭੈਣਾਂ ਨੌਜਵਾਨ, ਸਾਡੀਆਂ ਮਾਤਾਵਾਂ ਜਿਨ੍ਹਾਂ ਦੀਆਂ ਸੁਸਾਇਟੀਆਂ ਬਣੀਆਂ ਸਾਧ ਸੰਗਤ ਜੀ, ਹੋਰ ਬਜ਼ੁਰਗ ਬੰਦੇ ਸਾਧ ਸੰਗਤ ਜੀ ਜਿਹੜੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਆ ਜਾਂ ਸਾਧ ਸੰਗਤ ਜੀ ਉਹਨਾਂ ਦੇ ਮੈਂਬਰ ਆ, ਉਹ ਵੀ ਸਾਧ ਸੰਗਤ ਜੀ ਬਹੁਤ ਸਹਿਯੋਗ ਦਿੰਦੇ ਆ ਗੁਰੂ ਦੇ ਪਿਆਰਿਓ। ਆਓ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜ ਗਏ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਦਾ ਪੱਲਾ ਫੜੀਏ ਗੁਰੂ ਦੇ ਪਿਆਰਿਓ। ਗੁਰੂ ਗ੍ਰੰਥ ਸਾਹਿਬ ਦਾ ਸਾਧ ਸੰਗਤ ਜੀ ਆਪਾਂ ਸਾਥ ਨਹੀਂ ਛੱਡਣਾ ਸਾਧ ਸੰਗਤ ਜੀ, ਇਹੋ ਹੀ ਸਾਡੇ ਅਸਲੀ ਗੁਰੂ ਆ ਸਾਧ ਸੰਗਤ ਜੀ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਆਓ ਗੁਰੂ ਦੇ ਪਿਆਰਿਓ, ਸਮਾਂ ਹੋ ਗਿਆ, ਫਿਰ ਸਮਾਂ ਮਿਲਿਆ ਤਾਂ ਆਪ ਜੀ ਦੇ ਦਰਸ਼ਨ ਕਰਾਂਗੇ ਗੁਰੂ ਦੇ ਪਿਆਰਿਓ। ਤੋ ਆਪ ਜੀ ਦਾ ਧੰਨਵਾਦ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਦਾ ਧੰਨਵਾਦ, ਖੰਡੇ ਵਾਲੇ ਬਾਪੂ ਜੀ ਦਾ ਧੰਨਵਾਦ, ਸਾਰੀ ਆਈ ਹੋਈ ਸੰਗਤ ਦਾ ਧੰਨਵਾਦ ਸਾਧ ਸੰਗਤ ਜੀ। ਬੀਬੀ ਦਵਿੰਦਰ ਕੌਰ ਸਾਧ ਸੰਗਤ ਜੀ, ਇਹਨਾਂ ਦਾ ਵੀ ਧੰਨਵਾਦ ਸਾਧ ਸੰਗਤ ਜੀ, ਜਿਨ੍ਹਾਂ ਨੇ ਪ੍ਰੋਗਰਾਮ ਲਿਖਿਆ ਸਾਧ ਸੰਗਤ ਜੀ, ਚਾਹੇ ਇੱਕ ਦੀਵਾਨ ਦਾ ਹੀ ਲਿਖਿਆ ਗੁਰੂ ਦੇ ਪਿਆਰਿਓ। ਬੀਬੀ ਦਵਿੰਦਰ ਕੌਰ ਜੀ, ਇਹਨਾਂ ਦਾ ਵੀ ਪ੍ਰੋਗਰਾਮ ਸਾਧ ਸੰਗਤ ਜੀ ਮਾਫ ਕਰਨਾ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਪ੍ਰੋਗਰਾਮ ਲਿਖਿਆ। ਇਹਨਾਂ ਨੇ ਵੀ ਸਾਧ ਸੰਗਤ ਜੀ ਫੋਨ ਦੇ ਉੱਤੇ ਕਨੈਕਟ ਕੀਤਾ ਸੀ ਗੁਰੂ ਦੇ ਪਿਆਰਿਓ। ਤਾਂ ਬਹੁਤ ਬਹੁਤ ਧੰਨਵਾਦ ਸਾਧ ਸੰਗਤ ਜੀ। ਆਓ ਸਾਰੀਆਂ ਸੰਗਤਾਂ ਗੁਰੂ ਦੇ ਪਿਆਰਿਓ, ਇਸ ਦੀਵਾਨ ਨੂੰ ਆਪਾਂ ਵੱਧ ਚੜ੍ਹ ਕੇ ਸਾਧ ਸੰਗਤ ਜੀ ਗਾਂਹ ਦੀ ਗਾਂਹ ਪਹੁੰਚਾ ਕੇ ਗੁਰੂ ਦੇ ਪਿਆਰਿਓ, ਆਪਾਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਬੈਂਕ ਦੇ ਵਿੱਚ ਸਾਧ ਸੰਗਤ ਜੀ ਖਾਤਾ ਘੁਲਾਉਣਾ, ਸਾਧ ਸੰਗਤ ਜੀ ਪੁੰਨ ਜਮ੍ਹਾਂ ਕਰਾਉਣੇ ਆ।
ਤੇ ਸਾਧ ਸੰਗਤ ਜੀ, ਇਹ ਪੁੰਨ ਜਿਹੜੇ ਅਸੀਂ ਜਮ੍ਹਾਂ ਕਰਾਵਾਂਗੇ, ਇਹਨਾਂ ਦਾ ਸਾਧ ਸੰਗਤ ਜੀ ਸਾਨੂੰ ਰਿਜ਼ਲਟ ਜ਼ਰੂਰ ਮਿਲੂਗਾ ਗੁਰੂ ਦੇ ਪਿਆਰਿਓ। ਇਹ ਸਾਡੇ ਵਧੀ ਜਾਣਗੇ, ਵਿਆਜ ਲੱਗੀ ਜਾਊਗਾ ਗੁਰੂ ਦੇ ਪਿਆਰਿਓ। ਤੋ ਮਾਲਕ ਕਿਰਪਾ ਕਰਨ ਸੱਚੇ ਪਾਤਸ਼ਾਹ ਮਹਾਰਾਜ ਜੀ। ਆਓ ਸਾਧ ਸੰਗਤ ਜੀ, ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਫੜ ਕੇ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਨੂੰ, ਸੱਚੇ ਪਾਤਸ਼ਾਹ ਨੂੰ ਯਾਦ ਰੱਖੀਏ, ਸ਼ਹੀਦਾਂ ਸਿੰਘਾਂ ਨੂੰ ਯਾਦ ਰੱਖੀਏ, ਫਿਰ ਸਾਨੂੰ ਕੀ ਮਿਲੂਗਾ ਸਾਧ ਸੰਗਤ ਜੀ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਮਾਫ ਕਰਨੀਆਂ, ਦਾਸ ਲਈ ਵੀ ਅਰਦਾਸ ਬੇਨਤੀ ਕਰਨੀ ਸਾਧ ਸੰਗਤ ਜੀ। ਕਮੈਂਟਾਂ ਦੇ ਵਿੱਚ ਸਾਧ ਸੰਗਤ ਜੀ ਤੁਸੀਂ ਵੀ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਵਾਇਆ ਕਰੋ ਸਾਧ ਸੰਗਤ ਜੀ। ਦਾਸ ਲਈ ਵੀ ਅਰਦਾਸ ਬੇਨਤੀ ਕਰਨੀ। ਤੋ ਸਾਧ ਸੰਗਤ ਜੀ, ਇੱਥੇ ਆਪਾਂ ਸਮਾਪਤੀ ਕਰਦੇ ਹਾਂ। ਸਾਰੀਆਂ ਸੰਗਤਾਂ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।